Jagbani TV ਦੇਖ ਰਹੇ ਹੋ ਤੁਸੀਂ। ਪਟਿਆਲਾ ਦੇ ਕਿਲਾ ਮੁਬਾਰਕ ਦੇ ਵਿੱਚ ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਦੀ ਤਰਫ ਤੋਂ ਰਣਬਾਸ ਦਾ ਪੈਲੇਸ ਦਾ ਜਿਹੜਾ ਉਦਘਾਟਨ ਹੈ ਉਹ ਕੀਤਾ ਗਿਆ ਹੈ। ਟੂਰਿਜ਼ਮ ਨੂੰ ਬੜਾਵਾ ਦੇਣ ਦੇ ਲਈ ਅੱਜ ਇਹ ਵੱਡਾ ਉਪਰਾਲਾ ਜਿਹੜਾ ਪੰਜਾਬ ਦੇ ਵਿੱਚ ਪਹਿਲਾ ਜਿਹੜਾ ਪੈਲੇਸ ਹੈ ਰਣਬਾਸ, ਉਹ ਖੁੱਲ੍ਹਿਆ ਹੈ। ਤਾਂ ਸਾਡੇ ਨਾਲ ਇੱਥੋਂ ਦੇ ਜਿਹੜੇ ਕਰਤਾ ਧਰਤਾ ਨੇ, ਜਿਹੜੇ ਸਾਰਾ ਦੇਖਦੇ ਨੇ, ਰੋਹਿਤ ਜੀ, ਉਹ ਮੌਜੂਦ ਨੇ। ਇੱਕ ਇੱਕ ਕਰਕੇ ਅੰਦਰ ਚੱਲਾਂਗੇ, ਸਾਰਾ ਜਿਹੜਾ ਤੁਹਾਨੂੰ ਅੰਦਰ ਦਾ ਟੂਰ ਹੈ ਉਹ ਦਿਖਾਵਾਂਗੇ ਕਿ ਕਿਸ ਤਰ੍ਹਾਂ ਦਾ ਰਹਿਣ ਵਾਲਾ ਹੈ। ਰੋਹਿਤ ਜੀ, ਸਭ ਤੋਂ ਪਹਿਲਾਂ ਤਾਂ ਸਵਾਗਤ ਹੈ jagbani ਤੇ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰੋਹਿਤ ਹੈਗਾ, ਮੈਂ ਇੱਥੇ ਰੂਮ ਡਿਵੀਜ਼ਨ ਪਾਰਟ ਦੇਖਦਾ ਜੀ। ਤੁਹਾਨੂੰ ਮੈਂ ਬਾਕੀ ਇਹਦੇ ਬਾਰੇ ਦੱਸਦਾ, ਇਹਦਾ ਪੁਰਾਣਾ ਨਾਮ ਵੈਸੇ ਇਹਦਾ ਰਣਬਾਸ ਹੈ, ਜਿੱਥੇ ਪੁਰਾਣੇ ਟਾਈਮ 'ਚ ਆਪਾਂ ਦੇ ਕਹਿੰਦੇ ਹਾਂ ਰਾਣੀਆਂ ਦਾ ਜਿੱਥੇ ਵਾਸ ਹੁੰਦਾ ਸੀ ਉਹ ਹੈ ਜੀ। ਇਹਨੂੰ ਤਾਂ ਹੀ ਇਹਦਾ ਨਾਮ ਰਣਬਾਸ ਦਾ ਪੈਲੇਸ ਰੱਖਿਆ ਗਿਆ, ਜਿਹਦੇ ਵਿੱਚ 35 ਕਮਰੇ ਨੇ ਟੋਟਲ ਜੀ। ਸਾਰੇ ਰੂਮਸ ਦਾ ਸਾਈਜ਼ ਸਭ ਕੁਝ ਸਭ ਡਿਫਰੈਂਟ ਹੈਗਾ ਹੈ ਜੀ ਤੇ ਚਾਰ ਥੀਮਸ ਇਹਨੂੰ ਡਿਵਾਈਡ ਕੀਤਾ ਗਿਆ। ਆਓ ਤੁਹਾਨੂੰ ਅੱਗੇ ਦਿਖਾਉਂਦੇ ਹਾਂ, ਫਿਰ ਤੁਹਾਨੂੰ ਸਾਰਾ ਲੈ ਕੇ ਚੱਲਦੇ ਹਾਂ ਜੀ ਅੰਦਰ ਤੋਂ।
ਤੇ ਅੰਦਰ ਵੱਲ ਨੂੰ ਚੱਲਾਂਗੇ। ਤਸਵੀਰ ਤੁਸੀਂ ਇਹ ਦੇਖ ਸਕਦੇ ਹੋ ਕਿ ਇਹ ਗੇਟ ਹੈ, ਉਸੇ ਤਰ੍ਹਾਂ ਜਿਸ ਤਰ੍ਹਾਂ ਪਹਿਲਾਂ ਰਾਜੇ ਮਹਾਰਾਜਿਆਂ ਦੇ ਟਾਈਮ ਦੇ ਵਿੱਚ ਹੁੰਦਾ ਸੀਗਾ, ਤਾਂ ਉਸੇ ਤਰ੍ਹਾਂ ਦਾ ਅੰਦਾਜ਼ ਜਿਹੜਾ ਅੱਜ ਨਜ਼ਰ ਆ ਰਿਹਾ। ਰੋਹਿਤ ਜੀ, ਜਿਸ ਤਰ੍ਹਾਂ ਪਹਿਲਾਂ ਆਪਾਂ ਦੇਖਦੇ ਹੁੰਦੇ ਸੀਗੇ ਰਾਜੇ ਮਹਾਰਾਜਿਆਂ ਦੇ ਸਮੇਂ 'ਚ ਹਨਾ, ਬਾਹਰ ਦਰਬਾਰ ਦੇ ਉੱਪਰ ਖੜੇ ਹੁੰਦੇ ਸੀਗੇ ਸਵਾਗਤ ਦੇ ਲਈ, ਉਸੇ ਤਰ੍ਹਾਂ ਅੱਜ
ਹਾਂਜੀ, ਸਵਾਗਤ ਲਈ ਉੱਥੇ ਫੁੱਲ ਦੀ ਉਹ ਕੀਤੀ ਬਾਰਿਸ਼ ਕੀਤੀ ਜਾਂਦੀ ਸੀ, ਉਵੇਂ ਹੀ ਸਾਡਾ ਵੀ ਉਵੇਂ ਹੀ ਕਨਸੈਪਟ ਹੈਗਾ ਜੀ ਕਿ ਜਦੋਂ ਤੁਸੀਂ ਐਂਟਰ ਕਰੋ ਤੁਹਾਨੂੰ ਲੱਗੇ ਕਿ ਤੁਸੀਂ ਇੱਕ ਪੈਲੇਸ ਦੇ ਵਿੱਚ ਆਏ ਹੋ। ਉੱਥੋਂ ਹੀ ਉਵੇਂ ਹੀ ਤੁਹਾਡੇ ਉੱਤੇ ਫੁੱਲਾਂ ਦੀ ਬਾਰਿਸ਼ ਹੁੰਦੀ ਹੈ ਜੀ, ਫਿਰ ਤੁਹਾਡਾ ਅੱਗੇ ਸਵਾਗਤ ਕੀਤਾ ਜਾਂਦਾ ਹੈ ਰੂਮਾਂ ਦੀ ਤਰਫ। ਹਾਂਜੀ,
ਤੇ ਬਿਲਕੁਲ ਤਸਵੀਰ ਵੀ ਉਹੀ ਨਜ਼ਰ ਆ ਰਹੀ ਹੈ ਕਿ ਉਸੇ ਤਰ੍ਹਾਂ ਦਾ ਸਾਰਾ ਲੁੱਕ ਨਹੀਂ ਹੈਗਾ, ਸਭ ਕੁਝ ਸੇਮ।
ਕੁਛ ਨਹੀਂ ਚੇਂਜ, ਅਸੀਂ ਉਹੀ ਸਭ ਕੁਝ ਉਹਨੂੰ ਹੀ ਮੇਨਟੇਨ ਕੀਤਾ ਹੈਗਾ ਜੀ, ਕੁਛ ਇੱਕ ਚੀਜ਼ ਵੀ ਚੇਂਜ ਨਹੀਂ ਹੋਈ ਇੱਧਰ ਸਰ।
ਤੇ ਬਿਲਕੁਲ ਅੰਦਰ ਚੱਲਦੇ ਹਾਂ, ਅੰਦਰ ਦਾ ਜਿਹੜਾ ਟੂਰ ਹੈ ਉਹ ਵੀ ਦਿਖਾਵਾਂਗੇ ਕਿ ਕਿਸ ਤਰ੍ਹਾਂ ਦਾ, ਕਿਉਂਕਿ ਰਾਣੀਆਂ ਦਾ ਵਾਸ ਹੁੰਦਾ ਸੀਗਾ ਤਾਂ ਰਣਬਾਸ ਉਸੇ ਤੋਂ ਜਿਹੜਾ ਨਾਮ ਹੈ ਇਸ ਦਾ ਰੱਖਿਆ ਗਿਆ ਹੈ। ਰਣਬਾਸ ਨਾਮ ਹਨਾ ਕਾਫੀ ਚਰਚਾ ਦੇ ਵਿੱਚ ਆਇਆ ਜਦੋਂ ਹੋਇਆ, ਜਨਤਕ ਹੋਇਆ, ਪੰਜਾਬ ਦੇ ਮੁੱਖ ਮੰਤਰੀ ਨੇ ਕਿਹਾ ਕਿ ਭਈ ਪਹਿਲਾ ਟੂਰਿਜ਼ਮ ਜਿਹੜਾ ਪਲੇਸ ਆ ਉਹ ਖੁੱਲਣ ਜਾ ਰਿਹਾ।
ਹਾਂਜੀ ਸਰ, ਇਹਦਾ ਇੱਥੋਂ ਹੀ ਅਸੀਂ ਸਟਾਰਟਅਪ ਕੀਤਾ ਸੀ। ਇਹਨੂੰ ਬਣਨ ਲਈ 5 ਸਾਲ ਟੋਟਲ ਲੱਗਿਆ ਸਰ। 2019 'ਚ ਇਹਦਾ ਕੰਸਟਰਕਸ਼ਨ ਵਰਕ ਸਟਾਰਟ ਕੀਤਾ ਸੀ ਤੇ 2024 ਜਾ ਕੇ ਇਹਨੂੰ ਕੰਪਲੀਟ ਪ੍ਰੋਪਰ ਅਸੀਂ ਮੇਨਟੇਨ ਕਰ ਪਾਏ ਹਾਂ ਜੀ, ਜੋ ਕਿ ਸਾਡੇ ਓਨਰ ਹੈ ਮਿਸ ਪ੍ਰਿਆ ਪੌਲ, ਜਿਨ੍ਹਾਂ ਦੀ ਕਾਰਜਕਾਲ ਵਿੱਚ ਹੀ ਅਸੀਂ ਇਹ ਸਾਰਾ ਕੰਪਲੀਟ ਕੀਤਾ ਹੈਗਾ ਜੀ।
ਖਾਸ ਕੀ ਕੁਝ ਰਹਿਣ ਵਾਲਾ ਹੈ ਉਰੇ? ਟੂਰਿਜ਼ਮ ਨੂੰ ਵਾਧਾ ਦੇਣ ਦੇ ਲਈ ਇੱਥੇ ਇਹ ਖੋਲ੍ਹਿਆ ਗਿਆ ਪੈਲਸ ਹਨਾ, ਤੇ ਕੀ ਕੁਝ ਖਾਸ ਰਹਿਣ ਵਾਲਾ ਇਸ ਦੇ ਵਿੱਚ?
ਇਹਦੇ ਵਿੱਚ ਸਾਡੇ ਕੋਲ 35 ਕਮਰੇ ਹੈਗੇ ਨੇ ਜੀ, ਰੈਸਟੋਰੈਂਟ ਹੈਗਾ ਸਾਡੇ ਕੋਲ, ਦਰਬਾਰ ਹਾਲ ਹੈ ਜੀ, ਬੈਂਕੁਏਟ ਹਾਲ ਜਿਹਨੂੰ ਆਪਾਂ ਕਹਿੰਦੇ ਆ, ਸਾਡੇ ਕੋਲ ਬਾਰ ਹੈਗਾ ਜਿਹਦਾ ਨਾਮ ਦਾ ਪਟਿਆਲਾ ਬਾਰ ਹੈਗਾ ਜੀ, ਵੈਸੇ ਦਾ ਪਟਿਆਲਾ ਨਾਮ ਹੈ ਉਹਦਾ ਅਸਲੀ, ਤੇ ਉੱਥੇ ਜਿਵੇਂ ਤੁਸੀਂ ਬੈਠ ਕੇ ਆਪਣਾ ਮਨੋਰੰਜਨ ਵਗੈਰਾ ਸਭ ਕੁਝ ਕਰ ਸਕਦੇ ਹੋ ਜੀ।
ਤੇ ਬਿਲਕੁਲ ਇੱਕ ਇੱਕ ਕਰਕੇ ਨਾ ਆਪਾਂ ਸਾਰੀ ਚੀਜ਼ ਦਿਖਾਈਏ ਉਰੇ ਦਰਸ਼ਕਾਂ ਨੂੰ ਕਿ ਕੀ ਕੁਝ ਖਾਸ ਹੈ ਇੱਥੇ।
ਜੀ, ਆਈਏ ਮੈਂ ਤੁਹਾਨੂੰ ਪਹਿਲੇ ਰਿਸੈਪਸ਼ਨ ਦੀ ਤਰਫ ਲੈ ਜਾਂਦਾ ਜੀ, ਜਿੱਥੇ ਸਾਡਾ ਸਭ ਤੋਂ ਪਹਿਲਾ ਚੈੱਕ ਇਨ ਪ੍ਰੋਸੈਸ ਹੁੰਦਾ ਹੈ ਜੀ। ਇੱਥੋਂ ਚੈੱਕ ਇਨ ਹੁੰਦੇ ਨੇ ਗੈਸਟ, ਇੱਥੋਂ ਦੀ ਰੂਮ ਐਲੋਕੇਸ਼ਨ ਵਗੈਰਾ ਕੀਤੀਆਂ ਜਾਂਦੀਆਂ ਨੇ। ਫਿਰ ਉਸ ਤੋਂ ਬਾਅਦ ਅੱਗੇ ਉਹਨਾਂ ਨੂੰ ਅਸੀਂ ਤੁਹਾਨੂੰ ਫਿਰ ਮੈਂ ਅੱਗੇ ਇੱਕ ਇੱਕ ਕਰਕੇ ਸਾਰੀ ਜੀ ਡੈਸਕ ਹੈ ਜੀ। ਜੇ ਉੱਪਰ ਤੁਸੀਂ ਦੇਖਦੇ ਹੋ ਉਹ ਸਾਡਾ ਮੈਨੇਜਰ ਡੈਸਕ ਹੈਗਾ ਜੀ, ਜਿੱਥੇ ਤੁਹਾਡਾ ਸਿਟਿੰਗ ਵਗੈਰਾ ਅਰੇਂਜਮੈਂਟ ਕੀਤੀ ਜਾਂਦੀ। ਜਿਵੇਂ ਇੱਥੇ ਆਉਂਦੇ ਨੇ ਗੈਸਟ, ਵੇਟ ਕਰਦੇ ਨੇ ਸਿਟਿੰਗ ਚੈੱਕ ਇਨ ਵਾਸਤੇ। ਚੈੱਕ ਇਨ ਦਾ ਵੇਟ ਤਾਂ ਨਹੀਂ ਹੁੰਦਾ, ਮਤਲਬ ਉਹਨਾਂ ਦੇ ਵੇਟਿੰਗ ਲਾਉਂਜ ਆਪਾਂ ਇਹਨਾਂ ਨੂੰ ਕਹਿ ਸਕਦੇ ਹਾਂ ਜੀ।
ਮਤਲਬ ਸਾਰਾ ਕੁਝ ਉਰੇ ਰਿਸੈਪਸ਼ਨ ਵਗੈਰਾ ਸਾਰੀ, ਵੇਟਿੰਗ ਵਗੈਰਾ ਸਾਰੀ ਉਰੇ ਚੱਲੇਗੀ।
ਹਾਂਜੀ ਸਰ।
ਇੱਥੇ ਹੀ ਵੇਟਿੰਗ ਹੁੰਦੀ ਹੈ ਜੀ ਸਾਰੀ।
ਕਾਫੀ ਕੁਝ ਬਦਲਿਆ ਵੀ ਹੈਗਾ ਪਹਿਲਾਂ ਨਾਲੋਂ, ਹਨਾ ਇੱਥੇ?
ਸਰ, ਬਦਲਿਆ ਅਸੀਂ ਕੁਝ ਵੀ ਨਹੀਂ ਹੈਗਾ ਇਹਦੇ ਵਿੱਚ, ਜਿਵੇਂ ਸੀ ਉਹਨੂੰ ਉਵੇਂ ਹੀ ਮੇਨਟੇਨ ਕੀਤਾ ਗਿਆ। ਬਸ ਇਹ ਹੈ ਕਿ ਇਹਦੀ ਸਿਰਫ ਲੁੱਕ ਚੇਂਜ ਕੀਤੀ ਗਈ ਹੈ in the terms of like white wash proper ਕੀਤਾ ਗਿਆ ਇਹਨੂੰ, ਉਹ ਚੀਜ਼ ਬਸ ਅਸੀਂ ਹੋਰ ਕੀਤਾ, ਬਾਕੀ ਸਾਰਾ ਕੁਝ ਉਵੇਂ ਹੀ ਹੈ ਪੁਰਾਤਨ ਜਿਵੇਂ ਸਾਨੂੰ ਮਿਲਿਆ ਸੀ ਉੱਥੋਂ ਦੀ। ਜਦੋਂ ਸਾਨੂੰ ਇਹ ਮਿਲਿਆ ਸੀ, ਇਹਦੀ ਵਾਲਸ ਵਗੈਰਾ ਡੈਮ ਸਭ ਕੁਝ ਹੈਗਾ ਸੀ, ਉਹਨੂੰ ਮੇਨਟੇਨ ਕੀਤਾ ਹੈ ਪ੍ਰੋਪਰ, ਔਰ ਉੱਤੇ ਰੀਕਨਸਟਰਕਸ਼ਨ ਕੀਤੀ ਹੋਈ ਹੈ, ਰੀਵਰਕ ਹੋਇਆ ਸਾਰਾ ਕੁਝ।
ਤੇ ਬਿਲਕੁਲ ਪਟਿਆਲਾ ਰਿਆਸਤ ਕਾਫੀ ਫੇਮਸ ਹੈ ਨਾ ਹਰ ਪਾਸੇ ਕਿ ਰਿਆਸਤ
ਮਹਾਰਾਜਾ ਸਾਹਿਬ ਦੇ ਸ਼ਹਿਰ ਹੈ ਜੀ, ਉਹ ਤੁਹਾਨੂੰ ਪਤਾ ਹੀ ਹੈ, ਬਹੁਤ ਵੱਡਾ, ਬਹੁਤ ਵਧੀਆ ਤੇ ਬਹੁਤ ਰਾਇਲ ਸਿਟੀ ਕਿਹਾ ਜਾਂਦਾ ਹੈ ਪਟਿਆਲਾ ਨੂੰ ਜੀ।
ਤੇ ਹੋਰ ਕੀ ਕੁਝ ਆਪਾਂ ਉਹ ਵੀ ਦਿਖਾਈਏ ਨਾ ਇੱਕ ਇੱਕ ਕਰਕੇ। ਤਾਂ ਇਹ ਤਸਵੀਰ ਤੁਸੀਂ ਦੇਖੋਗੇ ਕਿ ਕੀ ਕੁਝ ਖਾਸ ਰਹਿਣ ਵਾਲਾ ਅੱਜ ਇਸ ਰਣਬਾਸ ਦੇ ਵਿੱਚ, ਕਿਉਂਕਿ ਰਾਣੀਆਂ ਦਾ ਵਾਸ ਜਿਹੜਾ ਹੁੰਦਾ ਸੀਗਾ ਇਸ ਥਾਂ ਦੇ ਉੱਪਰ, ਤਾਂ ਉਸੀ ਥਾਂ ਦੀ ਤਸਵੀਰ ਜਿਹੜੀ ਹੈ ਤੁਹਾਨੂੰ ਦਿਖਾ ਰਹੇ ਹਾਂ ਕਿ ਇਹ ਰਿਸੈਪਸ਼ਨ ਹੈ, ਵੇਟਿੰਗ ਰੂਮ ਹੈ, ਜਿੱਥੇ ਲੋਕ ਇੱਥੇ ਪਹੁੰਚਿਆ ਕਰਨਗੇ। ਤਾਂ ਜਦੋਂ ਬੁਕਿੰਗ ਵਗੈਰਾ ਕਰਨੀ ਹੈ ਤਾਂ ਪਹਿਲਾਂ ਇੱਥੇ ਜਿਹੜੀ ਹੈਗੀ ਰਿਸੈਪਸ਼ਨ ਤੇ ਪਹੁੰਚਣਾ ਪਏਗਾ। ਇਸੀ ਥਾਂ ਦੇ ਉੱਪਰ ਪਹੁੰਚ ਕੇ ਜਿਹੜੀ ਅਗਲੀ ਬੁਕਿੰਗ ਹੈ ਤੁਹਾਡੀ, ਅਗਲਾ ਜੇ ਕੋਈ ਤੁਸੀਂ ਪੁੱਛਣਾ ਹੈ ਤਾਂ ਇੱਥੋਂ ਹੀ ਜਿਹੜੀ ਸ਼ੁਰੂਆਤ ਹੈ ਉਹ ਇਸ ਦੀ ਹੋਵੇਗੀ। ਤਾਂ ਅੱਗੇ ਵੱਲ ਨੂੰ ਚੱਲਾਂਗੇ ਤਾਂ ਅੱਗੇ ਵੱਲ ਵੀ ਜਿਹੜੀ ਤਸਵੀਰ ਹੈ ਉਹ ਦਿਖਾਵਾਂਗੇ ਕਿ ਕੀ ਕੁਝ ਖਾਸ ਹੈ ਇਸ ਦੇ ਵਿੱਚ, ਰਣਬਾਸ ਦੇ ਵਿੱਚ।
ਇਹਨੂੰ ਕੋਰਟਯਾਰਡ 1 ਕਹਿੰਦੇ ਆ ਸਰ ਅਸੀਂ, ਜਿੱਥੇ ਤੁਹਾਡਾ ਬਾਹਰ ਜੇ ਆਪਾਂ ਕੋਈ ਗੈਟ ਟੂਗੇਦਰ ਕਰਨੀ ਹੋਵੇ ਤਾਂ ਇਹਨੂੰ ਕੰਬਾਈਨ ਕੀਤਾ ਜਾਂਦਾ ਜੀ। ਵੈਸੇ ਸਿਟਿੰਗ ਏਰੀਆ ਕਿਹਾ ਜਾਂਦਾ ਇਹਨੂੰ ਆਪਾਂ, ਜਿੱਥੇ ਗੈਸਟ ਬੈਠ ਕੇ ਬਾਹਰ, ਮਤਲਬ ਤੁਸੀਂ ਕਹਿ ਸਕਦੇ ਹੋ ਕੁਦਰਤ ਦਾ ਮਨੋਰੰਜਨ ਲੈ ਸਕਦੇ ਨੇ ਜੀ। ਉਹ ਚੀਜ਼ ਵਾਸਤੇ ਇਹਨੂੰ ਪ੍ਰੋਪਰ ਅਸੀਂ ਮੇਨਟੇਨ ਕੀਤਾ ਹੋਇਆ ਜੀ। ਆਜੋ ਤੁਹਾਨੂੰ ਮੈਂ ਅਗਲੇ ਬਾਰ
ਜਦੋਂ ਇਹ ਹੋਇਆ ਸੀਗਾ ਨਾ ਵੀ ਇੱਥੇ ਇੱਕ ਰਣਬਾਸ ਦਾ ਜਿਹੜਾ ਉਦਘਾਟਨ ਹੋਣਾ ਹੈ, ਤਾਂ ਉਸ ਤੋਂ ਪਹਿਲਾਂ ਸਾਰੀ ਹਿਸਟਰੀ ਵਗੈਰਾ ਵੀ ਤੁਸੀਂ ਰੀਡ ਕੀਤੀ ਸੀਗੀ ਬਾਈ ਕੀ ਕੁਝ ਇੱਥੇ ਸੀਗਾ ਪਹਿਲਾਂ?
ਹਿਸਟਰੀ ਵਗੈਰਾ, ਮਤਲਬ ਜੋ ਇਹਨਾਂ ਦੇ ਪੁਰਾਣੇ ਜਿਹੜੇ ਹੈਗੇ ਸੀ ਆਰਟਿਸਟ ਵਗੈਰਾ, ਉਹਨਾਂ ਨੇ ਪਹਿਲੇ ਸਟੱਡੀ ਕੀਤਾ ਇਹਨੂੰ ਪ੍ਰੋਪਰ, ਫਿਰ ਸਟੱਡੀ ਕਰਨ ਤੋਂ ਬਾਅਦ ਹੀ ਇਹਦੇ ਉੱਤੇ ਸਾਰਾ ਕੁਝ ਰੀਵਰਕ ਹੋਇਆ ਹੈ ਜੀ। ਸਾਰਾ ਕੁਝ ਕਿਵੇਂ ਕੀ ਸੀ, ਪੈਲੇਸ ਕਿਵੇਂ ਸੀ, ਕਿਵੇਂ ਸੀ ਉਹ ਕਮਰਾ, ਸਭ ਕੁਝ ਉਵੇਂ ਹੀ ਰੀਕਨਸਟਰਕਟ ਹੋਇਆ ਜੀ ਉਹਦੇ।
ਇਹ ਜਗ੍ਹਾ ਕਾਫੀ ਫੇਮਸ ਸੀਗੀ, ਕਹਿੰਦੇ ਕਿ ਬਈ ਇੱਥੇ ਰਾਣੀਆਂ ਹੁੰਦੀਆਂ ਸੀਗੀਆਂ ਹਨਾ ਨਾਲ।
ਹਾਂਜੀ, ਫਾਊਂਟੇਨ ਏਰੀਆ ਹੈ ਜੀ, ਜਿੱਥੇ ਰਾਣੀਆਂ ਵਗੈਰਾ ਬੈਠਦੀਆਂ ਹੁੰਦੀਆਂ ਸੀ ਜੀ, ਬਾਹਰ ਬੈਠਦੇ ਸੀ, ਇੱਥੇ ਮਨੋਰੰਜਨ ਲਿੱਤਾ ਜਾਂਦਾ ਸੀ ਜੀ।
ਤੇ ਬਿਲਕੁਲ ਤੁਹਾਨੂੰ ਇੱਕ ਇੱਕ ਤਸਵੀਰ ਜਿਹੜੀ ਹੈ ਉਹ ਇੱਥੇ ਰਣਬਾਸ ਦੀ ਦਿਖਾ ਰਹੇ ਹਾਂ ਕਿ ਕੀ ਕੁਝ ਖਾਸ ਇੱਥੇ ਰਹੇਗਾ। ਤਾਂ ਹਰ ਇੱਕ ਤਸਵੀਰ। ਇਹ ਕਿਹੜਾ ਏਰੀਆ?
ਇਹਨੂੰ ਦਾ ਪਟਿਆਲਾ ਨਾਮ ਦਿੱਤਾ ਗਿਆ ਹੈ, ਜੋ ਕਿ ਸਾਡਾ ਬਾਰ ਸੈਕਸ਼ਨ ਹੈਗਾ ਜੀ। ਇਹਦੇ ਵਿੱਚ ਤੁਸੀਂ ਦੇਖੋਗੇ ਉੱਪਰ ਸਾਡੇ ਲਾਉਂਜਸ ਵਗੈਰਾ ਹੈਗੇ ਨੇ ਜੀ, ਸਿਟਿੰਗ ਲਾਉਂਜਸ ਇਹਨੂੰ ਕਹਿੰਦੇ ਨੇ, ਜਿਹਦੇ ਵਿੱਚ ਗੈਸਟ ਬੈਠ ਸਕਦੇ ਨੇ, ਆਪਣਾ ਇੰਜੋਏ ਕਰ ਸਕਦੇ। ਇਹਦਾ ਨਾਮ ਦਾ ਪਟਿਆਲਾ ਹੈਗਾ, ਜਿਹਦੇ ਵਿੱਚ ਸਿਟਿੰਗ ਲਾਉਂਜਸ ਹੈਗੇ ਨੇ। ਜੇ ਤੁਸੀਂ ਉੱਪਰ ਦੇ ਸਾਈਡ ਦੇਖਦੇ ਹੋ, ਉੱਪਰ ਸਿਟਿੰਗ ਲਾਉਂਜਸ ਹੈਗੇ ਨੇ, ਜਿਹਦੇ ਵਿੱਚ ਗੈਸਟ ਬੈਠ ਕੇ ਆਪਣਾ ਇੰਜੋਏ ਕਰ ਸਕਦੇ ਨੇ ਜੀ। ਇਹਦੇ ਤੁਹਾਨੂੰ ਡਰਿੰਕਸ ਵਗੈਰਾ ਸਾਰੇ ਸਰਵ ਇੱਥੇ ਹੀ ਹੋਣਗੀਆਂ ਜੀ।
ਮਤਲਬ ਜਿਹੜਾ ਪਟਿਆਲਾ ਪੈਗ ਸੀਗਾ ਉਹ ਸਾਰਾ ਇੱਥੋਂ ਮਿਲੇਗਾ ਹੁਣ।
ਹਾਂਜੀ, ਇੱਥੋਂ ਸਾਰਾ ਕੁਝ ਹੋਏਗਾ ਜੀ, ਇੱਥੋਂ ਹੀ ਸਰਵ ਹੋਏਗਾ ਤੁਹਾਨੂੰ ਸਾਰਾ ਕੁਝ। ਉੱਪਰ ਤੁਸੀਂ ਜਾ ਕੇ ਇੱਧਰ ਵੀ ਦੇਖ ਸਕਦੇ ਹੋ, ਜਿਵੇਂ ਕੈਬਿਨੇਟ ਬਣੇ ਹੋਏ ਨੇ ਜੀ ਸਾਡੇ, ਲਾਉਂਜਸ ਜਿਹਨੂੰ ਆਪਾਂ ਕਹਿੰਦੇ ਹਾਂ।
ਤੇ ਬਿਲਕੁਲ ਪਟਿਆਲਾ ਪੈਗ ਜਿਹੜਾ ਕਾਫੀ ਫੇਮਸ ਹੈ, ਤਾਂ ਉਹ ਤੁਹਾਨੂੰ ਇੱਥੋਂ ਮਿਲਿਆ ਕਰੇਗਾ ਹੁਣ, ਕਿਉਂਕਿ ਇਹ ਜਿਹੜਾ ਬਾਰ ਬਣਿਆ ਤਾਂ ਇਸੀ ਥਾਂ ਤੋਂ ਹੈ ਨਾ ਪਟਿਆਲਾ ਪੈਗ ਹੁਣ ਲੋਕ ਪਟਿਆਲਾ ਦੇ ਜਿਹੜਾ ਕਾਫੀ ਫੇਮਸ ਹੈ ਨਾ, ਉਹ ਆਉਣਗੇ ਉਰੇ।
ਜਾਂ ਮਨੋਰੰਜਨ ਲੈ ਸਕਦੇ ਨੇ। ਹਾਂਜੀ,
ਤੇ ਜਿਸ ਤਰ੍ਹਾਂ ਹੁਣ ਕਾਫੀ ਡਿਫਰੈਂਟ ਵੀ ਹੋਇਆ ਨਾ ਸਭ ਕੁਝ, ਜਿਸ ਤਰ੍ਹਾਂ ਫਰਨੀਚਰ ਵਗੈਰਾ ਹਨਾ, ਕਾਫੀ ਕੁਝ ਬਦਲਿਆ ਇੱਥੇ।
ਸਭ ਕੁਝ ਇਹਨੂੰ ਡਿਜ਼ਾਈਨ ਕੀਤਾ ਗਿਆ, ਥੀਮ ਦੇ ਨਾਲ ਮੈਚ ਕਰਦਾ ਹੋਇਆ ਇਹਨੂੰ ਡਿਜ਼ਾਈਨ ਕੀਤਾ ਗਿਆ ਪ੍ਰੋਪਰ, ਕਿ ਫਰਨੀਚਰ ਕਿਹੜਾ ਪਲੇਸ ਕਰਨਾ ਹੈ, ਕਿਵੇਂ ਇਹਦੀ ਡਿਜ਼ਾਈਨਿੰਗ ਹੋਏਗੀ, ਕਲਰ ਥੀਮ ਕਿਹੜੀ ਰਹੇਗੀ, ਸਭ ਕੁਝ ਉਹ ਡਿਜ਼ਾਈਨ ਕੀਤਾ ਗਿਆ ਜੀ।
ਲੋਕਾਂ ਦੇ ਲਈ ਕਾਫੀ ਖਿੱਚ ਦਾ ਕੇਂਦਰ ਵੀ ਬਣੇਗਾ ਜਦੋਂ ਇਸ ਨੂੰ ਤਸਵੀਰਾਂ ਨੂੰ ਲੋਕ ਵੱਖੋ ਵੱਖ ਕੈਮਰਿਆਂ ਨਾਲ ਦੇਖਣਗੇ ਹਨਾ, ਉਹ ਖਿੱਚ ਦਾ ਕੇਂਦਰ ਵੀ ਬਣੇਗਾ ਲੋਕਾਂ ਦੇ, ਲੋਕ ਇੱਥੇ ਪਹੁੰਚਣਗੇ ਵੀ, ਜਿਹੜੇ ਟੂਰਿਸਟ ਹੁੰਦੇ ਨੇ, ਸਾਰਾ ਸ਼ਹਿਰ ਸਾਰਾ ਦੇਸ਼ ਘੁੰਮਦੇ ਨੇ, ਤਾਂ ਉਹ ਕਾਫੀ ਜ਼ਿਆਦਾ ਇੱਥੇ ਆਉਣਗੇ ਨਾ, ਵਾਧਾ ਕਾਫੀ ਹੋਏਗਾ।
ਜੀ ਹਾਂਜੀ ਜੀ, ਇਹਦੇ ਨਾਲ ਵਿਕਾਸ ਹੋਏਗਾ ਟੂਰਿਜ਼ਮ ਦਾ ਸਭ ਤੋਂ ਵਧੀਆ। ਜੇ ਪੈਲੇਸ ਪ੍ਰੋਪਰ ਜਿਵੇਂ ਬਣਾਇਆ ਹੈ, ਇਹਦੇ ਨਾਲ ਟੂਰਿਜ਼ਮ ਦਾ ਬਹੁਤ ਵਧੀਆ ਵਿਕਾਸ ਹੋਏਗਾ, ਟੂਰਿਸਟ ਆਉਣਗੇ, ਇੱਕ ਟੂਰਿਸਟ ਸਪੌਟ ਪਲੇਸ ਬਣੇਗਾ ਜੀ ਇਹ ਪ੍ਰੋਪਰ।
ਤੇ ਬਿਲਕੁਲ ਜਿਸ ਤਰ੍ਹਾਂ ਇਹ ਸਾਰੀ ਲੁੱਕ ਰੱਖੀ ਗਈ ਨਾ, ਕਾਫੀ ਸਮਾਂ ਵੀ ਲੱਗਿਆ ਹੋਏਗਾ ਇਸ ਨੂੰ ਡਿਸਾਈਡ ਕਰਨ ਦੇ ਵਿੱਚ ਵੀ ਕਿਸ ਤਰ੍ਹਾਂ ਸਭ ਕੁਝ ਪਲਾਨ ਕਰਨਾ ਨਾ, ਪੂਰੀ ਟੀਮ ਲੱਗੀ ਹੋਏਗੀ।
ਉਹੀ ਸਰ, ਜਿਵੇਂ ਮੈਂ ਤੁਹਾਨੂੰ ਕਿਹਾ ਗਿਆ, ਜਿਵੇਂ ਕਿ 5 ਸਾਲ ਇਹਨੂੰ ਲੱਗੇ ਨੇ ਪ੍ਰੋਪਰ ਮੇਨਟੇਨ ਹੋਣ ਨੂੰ ਜੀ, ਰੀਸਟੋਰ ਕਰਨ ਨੂੰ 5 ਸਾਲ ਲੱਗਿਆ, ਜੋ ਕਿ ਬਹੁਤ ਵੱਡਾ ਕਾਰਜਕਾਲ ਹੈਗਾ, ਤੇ ਉਹਦੇ ਵਿੱਚ ਹੀ ਪ੍ਰੋਪਰ ਇਹ ਮੇਨਟੇਨ ਕੀਤਾ ਗਿਆ ਹੈ।
ਅੱਗੇ ਚੱਲਦੇ ਹਾਂ ਆਪਾਂ, ਅੱਗੇ ਹਨਾ ਦਿਖਾਣਾ ਰੋਹਿਤ ਜੀ ਹਨਾ।
ਆਓ ਪਲੀਜ਼।
ਤੇ ਬਿਲਕੁਲ ਤੁਸੀਂ ਇਹ ਤਸਵੀਰ ਜਿਹੜੀ ਹੈ ਕਿ ਕਰਕੇ ਦੇਖ ਪਾ ਰਹੇ ਹੋ ਕਿ ਕੀ ਕੁਝ ਖਾਸ ਰਹਿਣ ਵਾਲਾ ਰਣਬਾਸ ਦੇ ਵਿੱਚ। ਤਾਂ ਇਹ ਤਸਵੀਰ ਤੁਸੀਂ ਦੇਖ ਪਾ ਰਹੇ ਹੋ ਕਿ ਇਹ ਕਾਫੀ ਕੁਝ ਚੇਂਜਸ ਵੀ ਕੀਤੇ ਨੇ, ਲੇਕਿਨ ਜਿਹੜਾ ਲੁੱਕ ਦੀ ਵਾਈਜ਼, ਜਿਹੜਾ ਇਹ ਥੀਮ ਦੀ ਵਾਈਜ਼ ਜਿਹੜਾ ਸਾਰਾ ਕੁਝ ਡਿਸਾਈਡ ਹੈ ਉਹ ਕੀਤਾ ਗਿਆ। ਤਾਂ ਇਸ ਥਾਂ ਦੇ ਉੱਪਰ ਤੁਸੀਂ ਦੇਖੋਗੇ ਕਿ ਬਾਹਰ ਜਿਹੜਾ ਓਪਨ ਹੈ ਉਹ ਕੀਤਾ ਗਿਆ, ਲੋਕ ਇੱਥੇ ਆਉਣਗੇ, ਇੱਥੇ ਆ ਕੇ ਜਿਹੜਾ ਪੂਰਾ ਇੰਜੋਏ ਆਪਣਾ ਉਹ ਕਰਨਗੇ। ਤਾਂ ਉਸ ਤੋਂ ਇਲਾਵਾ ਅੱਗੇ ਕੋਈ ਕੁਝ ਰਹਿਣ ਵਾਲਾ ਤਾਂ ਉਹ ਸਭ ਕੁਝ ਤੁਹਾਨੂੰ ਦਿਖਾਵਾਂਗੇ ਕਿ ਕੀ ਕੁਝ ਰਣਬਾਸ ਦੇ ਵਿੱਚ ਓਪਨ ਹੋ ਰਿਹਾ, ਕੀ ਕੁਝ ਸਾਰਾ ਰਹਿਣ ਵਾਲਾ, ਤਾਂ ਉਹ ਇੱਕ ਇੱਕ ਚੀਜ਼ ਜਿਹੜੀ ਹੈ ਤੁਹਾਨੂੰ ਉਹ ਸਾਰੀ ਇਸ ਕੈਮਰੇ ਦੇ ਨਜ਼ਰ ਦੇ ਨਾਲ ਦਿਖਾ ਰਹੇ ਹਾਂ। ਰੋਹਿਤ ਜੀ, ਕਾਫੀ ਕੁਝ ਹਨਾ ਇੱਥੇ ਜਿਸ ਤਰ੍ਹਾਂ ਦੇਖਣ ਨੂੰ ਜਦੋਂ ਲੁੱਕ ਦੇਖਦੇ ਹਾਂ ਤਾਂ ਉਹ ਹੀ ਸ਼ਾਹੀ ਫੀਲਿੰਗਸ ਦੁਬਾਰਾ ਹਨਾ ਲੋਕਾਂ ਨੇ ਜਾਗਦੀਆਂ ਨੇ ਕਿ ਭਾਈ ਹੁਣ ਉਹ ਜਿਹੜਾ ਦਰਬਾਰ ਹੁੰਦਾ ਸੀਗਾ ਰਾਜਾ ਜੀ ਦਾ ਹਨਾ, ਉਹੀ ਸਾਰਾ ਕੁਝ ਦੇਖਣ ਨੂੰ ਮਿਲ ਰਿਹਾ ਅੱਜ।
ਹਾਂਜੀ ਜੀ, ਉਹੀ ਸੀ, ਉਹੀ ਉਹਨੂੰ ਪ੍ਰੋਪਰ ਮੇਨਟੇਨ ਕੀਤਾ ਗਿਆ ਹੈ ਸਰ। ਇਹ ਸਾਡੀ ਸਰ ਗ੍ਰੈਂਡ ਸਟੇਅਰ ਕੇਸ ਹੈਗੇ ਨੇ ਜੀ, ਐਕਟੀਵਿਟੀ ਮਿਲਦੀ ਹੈ ਸਰ। ਇਹ ਸਟੇਅਰ ਕੇਸ ਬਣੇ ਹੋਏ ਨੇ, ਇਹਦੇ ਨਾਲ ਹੀ ਐਲੀਵੇਟਰ ਵੀ ਹੈ ਜਿੱਥੋਂ ਆਪਾਂ ਐਕਸੈਸ ਕਰ ਸਕਦੇ ਹਾਂ ਫਸਟ ਫਲੋਰ ਦਾ। ਜੇ ਤੁਸੀਂ ਇੱਧਰ ਦੇਖੋਗੇ ਸਰ ਉੱਪਰ, ਇਹ ਤੁਸੀਂ ਜਿਹੜਾ ਸ਼ੈਂਡਲੀਅਰ ਜਿਹਨੂੰ ਆਪਾਂ ਕਹਿੰਦੇ ਆ, ਇਹ ਹੈਗਾ ਜੀ। ਇਹਦਾ ਡਿਜ਼ਾਈਨ ਦੇਖੋਗੇ ਝੁਮਕਾ ਸਟਾਈਲ ਹੈ ਜੀ। ਉੱਪਰ ਦੇਖੋਗੇ ਰਿੰਗ, ਜਿਵੇਂ ਪੁਰਾਣੇ ਟਾਈਮ ਦੇ ਵਿੱਚ ਮਹਾਰਾਣੀਆਂ ਜੀ ਝੁਮਕਾ ਪਾਉਂਦੇ, ਉਸੇ ਡਿਜ਼ਾਈਨ 'ਚ ਇਹਨੂੰ ਪ੍ਰੋਪਰ ਬਣਾਇਆ ਗਿਆ ਜੀ,
ਤੇ ਸਾਰਾ ਕੁਝ ਥੀਮ ਡਿਸਾਈਡ
ਡਿਸਾਈਡ ਕੀਤੀ ਗਈ ਹੈ। ਉਹੀ ਸਾਡੇ ਓਨਰ ਮਿਸ ਪ੍ਰਿਆ ਪੌਲ, ਜਿਨ੍ਹਾਂ ਨੇ ਇੰਨਾ ਵਧੀਆ ਸੋਚਿਆ ਤੇ ਇਸ ਨੂੰ ਉਵੇਂ ਹੀ ਮੇਨਟੇਨ ਕਰਵਾਇਆ।
ਤੇ ਇੱਕ ਵਾਰੀ ਆਪਾਂ ਸਾਰਾ ਦਿਖਾਉਂਦੇ ਹਾਂ ਨਾ।
ਆ ਜਾਓ ਉੱਪਰੋਂ ਇੱਧਰ ਆ ਜਾਓ।
ਹਾਂਜੀ ਬਿਲਕੁਲ, ਇਹ ਸਾਰਾ ਰੂਮਸ ਨੂੰ ਕਨੈਕਟ ਕਰਦਾ ਨਾ ਰਸਤਾ ਇਹ ਵਾਲਾ ਸਾਰਾ।
ਹਾਂਜੀ, ਇਹ ਰੂਮਸ ਨੂੰ ਕਨੈਕਟ ਕਰਦਾ ਉੱਪਰ ਫਸਟ ਫਲੋਰ ਤੇ ਜੀ, ਜਿੱਥੇ ਸਾਡੇ ਆਲਮੋਸਟ ਹੈਗੇ ਨੇ ਕਮਰੇ ਜੀ।
ਇਸ ਦੇ ਵਿੱਚ ਦੋ ਚੀਜ਼ਾਂ ਨੇ ਸਰ। ਇਹਦੇ ਵਿੱਚ ਜਿਵੇਂ ਕਿ ਆਪਣੇ ਕੋਲ ਫਸਟ ਫਲੋਰ ਤੇ ਸੈਕਿੰਡ ਫਲੋਰ ਹੈ। ਇੱਥੇ ਫਸਟ ਫਲੋਰ ਤੇ ਮੈਜ਼ਮਾਈਨ ਫਲੋਰ ਇਹਨੂੰ ਆਪਾਂ ਕਹਿੰਦੇ ਹਾਂ। ਜਿਵੇਂ ਫਸਟ ਤੇ ਗਰਾਊਂਡ ਦੇ ਵਿੱਚ ਜਿਹੜਾ ਫਲੋਰ ਹੁੰਦਾ, ਉਹਨੂੰ ਮੈਜ਼ਮਾਈਨ ਕਹਿੰਦੇ ਆ। ਉਹਦੇ ਵਿੱਚ ਵੀ ਸਾਡੇ ਕਮਰੇ ਹੈਗੇ ਨੇ ਜੀ ਅੰਦਰ।
ਇੱਕ ਜਦੋਂ ਰੂਮ ਦਾ ਹੈ ਨਾ ਪ੍ਰਾਈਸ ਡਿਸਕਲੋਜ਼ ਹੋਇਆ ਕਿ ਭਈ ਇੰਨਾ ਪ੍ਰਾਈਸ ਰਹਿਣ ਵਾਲਾ, ਉਹ ਕਾਫੀ ਚਰਚਾ ਦੇ ਵਿੱਚ ਵੀ ਆਇਆ। ਕਹਿੰਦੇ ਕਿ ਭਈ ਆਮ ਲੋਕ ਜਿਹੜੇ ਨੇ ਹਨਾ, ਉਹ ਇਸ ਨੂੰ ਅਫੋਰਡ ਨਹੀਂ ਕਰ ਸਕਦੇ ਹੈਗੇ।
ਬਟ ਜੇ ਤੁਸੀਂ ਇੱਕ ਵਾਰੀ ਦੇਖੋਗੇ ਜਾਂ ਇਹਨੂੰ ਆ ਕੇ ਵਿਜ਼ਿਟ ਕਰੋਗੇ ਤੇ ਤੁਹਾਨੂੰ ਲੱਗੇਗਾ ਕਿ ਹਾਂ, ਕਿ ਜਿਹੜਾ ਪ੍ਰਾਈਸ ਡਿਸਾਈਡ ਹੋਇਆ ਉਹ ਹਲੇ ਘੱਟ ਹੈ, ਬਟ ਇਹਦਾ ਹੋਰ ਜ਼ਿਆਦਾ ਹੋਣਾ ਚਾਹੀਦਾ ਹੈ। ਤੁਹਾਨੂੰ ਕਮਰੇ ਦਿਖਾਵਾਂਗਾ ਜੀ।
ਬਿਲਕੁਲ ਬਿਲਕੁਲ। ਕਾਫੀ ਜਦੋਂ ਉਹ ਤਸਵੀਰਾਂ ਵੀ ਆਈਆਂ ਰੂਮਸ ਦੀਆਂ ਨਾ, ਜਦੋਂ ਬੈੱਡ ਵਗੈਰਾ ਲੱਗੇ ਹੋਏ ਆਏ ਕਿ ਪੂਰਾ ਮਹਾਰਾਜਾ ਫੀਲਿੰਗ ਹਨਾ, ਉਹ ਕਾਫੀ ਲੋਕਾਂ ਦੇ ਦਿਲ ਨੂੰ ਖੁਸ਼ੀ ਵੀ ਹੋਈ ਕਿ ਭਈ ਪਟਿਆਲਾ ਦੇ ਵਿੱਚ ਚਲੋ ਕੁਛ ਤਾਂ ਓਪਨ ਹੋਇਆ ਹਨਾ, ਕੁਛ ਤਾਂ ਕਿਲ੍ਹੇ ਦੇ ਵਿੱਚ ਬਣਿਆ।
ਜੀ ਹਾਂ, ਉਹ ਤਾਂ ਹੈ ਹੀ ਹੈ ਜੀ। ਜੇ ਤੁਹਾਨੂੰ ਲੱਗਦਾ ਹੈ ਜਿਵੇਂ ਕਿ ਪਟਿਆਲੇ ਵਿੱਚ ਇੱਕ ਹੈਰੀਟੇਜ ਪ੍ਰਾਪਰਟੀ ਆਈ ਹੈ, ਲਗਜ਼ਰੀ ਹੈਰੀਟੇਜ ਪ੍ਰਾਪਰਟੀ ਆਪਾਂ ਕਹਿ ਸਕਦੇ, ਉਹ ਆਈ ਹੈ ਜੀ ਇਹਦੇ ਵਿੱਚ।
ਇਹ ਸਾਰਾ ਰੂਮਸ ਨੂੰ ਹਨਾ ਕਨੈਕਟ ਕਰਦਾ ਹੈ। ਇਹ ਰੂਮਸ ਦੇ ਵੀ ਡਿਫਰੈਂਟ ਡਿਫਰੈਂਟ ਹੈ ਵੀ ਕੀ, ਜਿਵੇਂ ਕੋਈ ਛੋਟਾ ਰੂਮਸ ਹੈ, ਕੋਈ ਵੱਡਾ ਸ਼ਾਹੀ ਰੂਮ।
ਹਾਂਜੀ
ਤਾਂ ਰਣਬਾਸ ਦੇ ਕਮਰਿਆਂ ਦੀ ਤਸਵੀਰ ਜਿਹੜੀ ਹੈ, ਰੂਮਸ ਜਿਹੜੇ ਬਣਾਏ ਗਏ ਨੇ ਸ਼ਾਹੀ ਰੂਮਸ, ਤਾਂ ਉਹਨਾਂ ਦੀ ਤਸਵੀਰ ਜਿਹੜੀ ਹੈ ਉਹ ਤੁਹਾਨੂੰ ਦਿਖਾਵਾਂਗੇ। ਲੇਕਿਨ ਸਭ ਤੋਂ ਪਹਿਲਾਂ ਤਾਂ ਇਹ ਤਸਵੀਰ ਤੁਸੀਂ ਦੇਖੋਗੇ ਕਿ ਇਹ ਉੱਪਰ ਦਾ ਦ੍ਰਿਸ਼ ਹੈ। ਉੱਪਰ ਤੋਂ ਜਿਹੜੀ ਤਸਵੀਰ ਹੈ ਉਹ ਤੁਹਾਨੂੰ ਰਣਬਾਸ ਦੀ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਰਣਬਾਸ ਨੂੰ ਸਾਰਾ ਰੈਨੋਵੇਟ ਕੀਤਾ ਗਿਆ ਹੈ, ਕਿਸ ਤਰ੍ਹਾਂ ਉਸ ਦੀ ਓਪਨਿੰਗ ਹੋਈ ਹੈ। ਤਾਂ ਇਹ ਸਭ ਤੋਂ ਫੇਮਸ ਪਲੇਸ ਹੈ ਇੱਥੇ ਰਣਬਾਸ ਦੀ, ਜਿੱਥੇ ਰਾਣੀਆਂ ਦਾ ਵਾਸ ਹੁੰਦਾ ਸੀਗਾ। ਰਾਣੀਆਂ ਜਿਹੜੀਆਂ ਨੇ ਉਰੇ ਆਪਣਾ ਜਿਹੜਾ ਮਨੋਰੰਜਨ ਕਰਦੀਆਂ ਹੁੰਦੀਆਂ ਸੀਗੀਆਂ। ਤਾਂ ਉਸ ਥਾਂ ਦੀ ਤਸਵੀਰ ਜਿਹੜੀ ਤੁਹਾਨੂੰ ਦਿਖਾ ਰਹੇ ਹਾਂ ਕਿ ਇਹ ਪੂਰਾ ਰਣਬਾਸ ਤੁਸੀਂ ਦੇਖੋਗੇ ਕਿ ਹਿਸਟੋਰੀਕਲ ਦਾ ਕਾਫੀ ਅਹਿਮ ਹਿੱਸਾ ਹੈ, ਕਿਉਂਕਿ ਜਦੋਂ ਪਟਿਆਲਾ ਰਿਆਸਤ ਦੀ ਗੱਲ ਹੁੰਦੀ ਹੈ, ਪਟਿਆਲਾ ਮਹਾਰਾਜਾ ਦੀ ਗੱਲ ਹੁੰਦੀ ਹੈ, ਤਾਂ ਕਿਲ੍ਹੇ ਦੀ ਗੱਲ ਵੀ ਹੁੰਦੀ ਹੈ, ਕਿਉਂਕਿ ਬਾਬਾ ਆਲਾ ਸਿੰਘ ਹੋਣਾ ਨੇ ਜਿਹੜੀ ਹੈ ਪਟਿਆਲਾ ਸ਼ਹਿਰ ਦੀ ਸ਼ੁਰੂਆਤ ਕੀਤੀ ਸੀਗੀ। ਤਾਂ ਹੁਣ ਕਮਰੇ ਦੀ ਤਸਵੀਰ ਜਿਹੜੀ ਉਹ ਤੁਹਾਨੂੰ ਦਿਖਾਵਾਂਗੇ ਕਿ ਸ਼ਾਹੀ ਕਮਰੇ ਜਿਹੜੇ, ਸ਼ਾਹੀ ਰੂਮਸ ਜਿਹੜੇ ਨੇ ਉਹ ਕਿਸ ਤਰ੍ਹਾਂ ਦੇ ਦਿਖਦੇ ਨੇ, ਕਿਉਂਕਿ ਇਹ ਲੋਕਾਂ ਦੇ ਲਈ ਖਿੱਚ ਦਾ ਕੇਂਦਰ ਵੀ ਬਣਿਆ ਹੋਇਆ ਹੈ ਇਹ ਸਾਰੀਆਂ ਚੀਜ਼ਾਂ। ਤਾਂ ਰੋਹਿਤ ਜੀ, ਜਿਸ ਤਰ੍ਹਾਂ ਸ਼ਾਹੀ ਰੂਮਸ ਹਨਾ, ਮਹਾਰਾਜਾ ਪਟਿਆਲਾ ਦੀ ਜੇਕਰ ਗੱਲ ਕਰੀਏ ਤਾਂ ਕਾਫੀ ਇਤਿਹਾਸ ਦੇ ਵਿੱਚ ਕਾਫੀ ਕੁਝ ਬਿਆਨ ਕਰਦਾ ਹੈ।
ਹਾਂਜੀ ਸਰ, ਇਹਨੂੰ ਜਿਵੇਂ ਰੂਮ ਨੂੰ ਆਪਾਂ ਕਹਿੰਦੇ ਹਾਂ, ਇਹ ਹੈਰੀਟੇਜ ਸਵੀਟ ਦੇ ਨਾਮ ਨਾਲ ਜਾਣਿਆ ਜਾਂਦਾ ਹੈ ਜੀ, ਜਿਹਦੀ ਥੀਮ ਸਾਡੀ ਪਰਲ ਥੀਮ ਹੈ, ਜਿਹਨੂੰ ਆਪਾਂ ਕਹਿੰਦੇ ਹਾਂ ਕਿ ਵਾਈਟ ਔਨ ਵਾਈਟ। ਹਰ ਚੀਜ਼ ਤੁਸੀਂ ਇੱਥੇ ਦੇਖੋਗੇ ਵਾਈਟ ਔਨ ਵਾਈਟ ਹੈ। ਇਹਦਾ ਬੇਸਿਕਲੀ ਇੱਕ ਨਾਮ ਵੀ ਰੱਖਿਆ ਗਿਆ ਸੀ ਸ਼ਿਕਾਰ ਬਾਗ ਰੂਮ। ਸ਼ਿਕਾਰ ਬਾਗ ਕਿਉਂ? ਜੇ ਤੁਸੀਂ ਇੱਥੇ ਦੇ ਦੇਖੋਗੇ ਚਿੱਤਰ ਵਗੈਰਾ ਜਿਹੜੇ ਪੁਰਾਣੇ ਟਾਈਮ ਦੇ ਲੱਗੇ ਹੋਏ ਨੇ, ਹਰ ਦੇ ਵਿੱਚ ਤੁਹਾਨੂੰ ਇੱਕ ਇੱਕ ਚੀਜ਼ ਦਿਖਾਈ ਜਾਏਗੀ, ਕਿਵੇਂ ਲੈਪਰਡ ਦਾ, ਮਤਲਬ ਹਿਰਨ ਦਾ, ਸਾਰਾ ਦਾ ਸ਼ਿਕਾਰ ਕਰਦੇ ਸੀ। ਉਸ ਚੀਜ਼ ਨੂੰ ਅਸੀਂ ਉਵੇਂ ਹੀ ਉਹਨੂੰ ਮੇਨਟੇਨ ਕੀਤਾ ਹੈਗਾ ਵੇ। ਜੇ ਤੁਸੀਂ ਦੇਖੋਗੇ ਬੈੱਡ ਦੀ ਤਰਫ, ਇਹਦਾ ਬੈੱਡ ਹੈਗਾ ਜਿਹੜਾ ਮਾਰਬਲ ਦਾ ਬੈੱਡ ਹੈਗਾ ਜੀ, ਜਿਹਦਾ weight ਹੈਗਾ 300 kg ਦਾ। ਸਿਰਫ weight ਹੈ ਮਾਰਬਲ ਦਾ, ਜੋ ਕਿ ਇੱਥੇ ਤਿਆਰ ਕੀਤਾ ਗਿਆ ਹੈ। ਹਰ ਚੀਜ਼ ਤੁਹਾਨੂੰ ਇੱਥੇ ਇੱਕ ਐਂਟੀਕ ਟਾਈਪ ਨਾਲ ਦਿਖੀ ਜਾਏਗੀ, ਮਤਲਬ ਵਾਈਟ ਔਨ ਵਾਈਟ ਇੱਕ ਅਲੱਗ ਹੀ ਥੀਮ ਹੁੰਦੀ ਹੈ ਜੀ, ਜਿਹਨੂੰ ਆਪਾਂ ਅਟੈਚ ਅੱਗੇ ਦੇਖ ਸਕਦੇ ਹਾਂ ਜੀ। ਉਹਦੇ ਨਾਲ ਆਪਣਾ ਕੋਰੀਡੋਰ ਹੈਗਾ ਬਾਹਰ, ਆਊਟਸਾਈਡ ਸਿਟਿੰਗ ਵਗੈਰਾ ਜਿਹਨੂੰ ਆਪਾਂ ਕਹਿੰਦੇ ਹਾਂ ਜੀ, ਉਹ ਵੀ ਕਨੈਕਟਡ ਹੈ। ਅਟੈਚ ਤੋਂ ਇਹਦੇ ਨਾਲ ਵਾਰਡਰੋਬਸ ਦਾ ਪੈਸਿਵ ਹੈਗਾ ਜੀ, ਅਟੈਚ ਵਿਦ ਵਾਸ਼ਰੂਮ।
ਤੇ ਕਾਫੀ ਕੁਝ ਅਹਿਮ ਹੈ ਇਸ ਦੇ ਵਿੱਚ, ਹਨਾ, ਇਸ ਰੂਮ ਦੇ ਵਿੱਚ।
ਜੀ ਹਾਂਜੀ, ਬਹੁਤ ਕੁਝ ਹੈ ਮੈਂ ਸਰ ਇਹਦੇ ਵਿੱਚ। ਮੇਨ ਤਾਂ ਇਹਦੀ ਤੁਸੀਂ ਚਿੱਤਰ ਦੇਖੋਗੇ, ਚਿੱਤਰ ਹੀ ਤੁਹਾਨੂੰ ਆਪਣੇ ਆਪ ਦਰਸਾਉਣਗੀਆਂ ਕਿ ਇਹਦਾ ਨਾਮ ਸ਼ਿਕਾਰ ਬਾਗ ਇਸ ਲਈ ਰੱਖਿਆ ਗਿਆ ਹੈ ਤਾਂ ਕਿ ਇਹ ਆਪਣੇ ਆਪ ਨੂੰ ਇੱਕ ਦਿਖਾਉਂਦੀਆਂ ਨੇ ਚਿੱਤਰ ਜੀ।
ਤੁਸੀਂ ਕਿਹਾ ਇਹ ਤਸਵੀਰਾਂ ਦੀ ਗੱਲ ਕਰ ਰਹੇ ਹੋ ਕਿ ਜਿਹੜੇ ਚਿੱਤਰ ਦੀਵਾਰਾਂ ਦੇ ਉੱਪਰ ਬਣੇ ਹੋਏ ਨੇ ਪਹਿਲਾਂ ਤੋਂ ਹੀ, ਹਨਾ, ਸ਼ਿਕਾਰ ਦੇ ਪੂਰੇ, ਇਹ ਉਹੀ ਸ਼ਿਕਾਰ ਨੇ ਜਿਹੜੇ ਮਹਾਰਾਜਾ ਆਪਣੇ ਸਮੇਂ ਦੇ ਵਿੱਚ ਕਰਦੇ ਹੁੰਦੇ ਸੀ।
ਹਾਂਜੀ ਹਾਂਜੀ, ਜੋ ਮਹਾਰਾਜਾ ਆਪਣੇ ਸਮੇਂ ਵਿੱਚ ਕਰਦੇ ਸੀ ਉਹੀ ਸ਼ਿਕਾਰ ਨੇ ਜੀ।
ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਹਿਰਨ ਦੀਆਂ ਤਸਵੀਰਾਂ ਤੁਹਾਨੂੰ ਨਜ਼ਰ ਆਵਣਗੀਆਂ, ਉਸ ਤੋਂ ਇਲਾਵਾ ਸ਼ੇਰ ਦੀ ਤੁਹਾਨੂੰ ਤਸਵੀਰ ਨਜ਼ਰ ਆਵੇਗੀ। ਤਾਂ ਵੱਖ-ਵੱਖ ਜਿਹੜੇ ਉਰੇ ਸ਼ਿਕਾਰ ਖੇਡੇ ਗਏ ਸੀਗੇ ਮਹਾਰਾਜਾ ਦੀ ਤਰਫ ਤੋਂ, ਤਾਂ ਉਸ ਦੀਆਂ ਤਸਵੀਰਾਂ ਜਿਹੜੀਆਂ ਤੁਹਾਨੂੰ ਇੱਥੇ ਨਜ਼ਰ ਆਵਣਗੀਆਂ। ਤਾਂ ਉਸ ਤੋਂ ਖਾਸ ਜਿਹੜਾ ਤੁਸੀਂ ਇਹ ਲੁੱਕ ਦੇਖੋਗੇ ਕਿ ਪੂਰਾ ਮਹਾਰਾਜਾ ਸਟਾਈਲ ਜਿਹੜਾ ਉਹ ਇੱਥੇ ਰੱਖਿਆ ਗਿਆ ਹੈ। ਕਾਫੀ ਸ਼ਾਹੀ ਰੂਮ ਜਿਹੜੇ ਤੁਹਾਨੂੰ ਨਜ਼ਰ ਆਵਣਗੇ। ਪਟਿਆਲਾ ਸ਼ਹਿਰ ਦੇ ਵਿੱਚ ਜਿਹੜੀ ਇਸ ਦੀ ਓਪਨਿੰਗ ਹੋਈ ਹੈ, ਤਾਂ ਉਸ ਦੇ ਨਾਲ ਪਟਿਆਲਾ ਸ਼ਹਿਰ ਦੇ ਵਿੱਚ ਇੱਕ ਹੋਰ ਜਿਹੜਾ ਕਹਿ ਸਕਦੇ ਹਾਂ ਕਿ ਚਾਂਦ ਐਡ ਹੋਇਆ, ਕਿਉਂਕਿ ਅਕਸਰ ਹੀ ਪਟਿਆਲਾ ਰਿਆਸਤ ਦੀ ਜਦੋਂ ਗੱਲ ਹੁੰਦੀ ਹੈ ਤਾਂ ਪਟਿਆਲਾ ਦੇ ਵਿੱਚ ਹਿਸਟੋਰੀਕਲ ਦੇਖਣ ਨੂੰ ਕਾਫੀ ਕੁਝ ਹੈ। ਜਿਸ ਤਰ੍ਹਾਂ ਪਟਿਆਲਾ ਸ਼ੀਸ਼ ਮਹਿਲ ਦੀ ਗੱਲ ਕਰ ਲਈਏ, ਚਾਹੇ ਪਟਿਆਲਾ ਕਿਲ੍ਹਾ ਦੀ ਗੱਲ ਕਰ ਲਈਏ, ਤਾਂ ਉਸੀ ਕਿਲ੍ਹੇ ਦੇ ਵਿੱਚ ਅੱਜ ਜਿਹੜੀ ਇਹ ਓਪਨਿੰਗ ਹੋਈ ਹੈ ਤਾਂ ਕਾਫੀ ਅਹਿਮ ਰਹਿਣ ਵਾਲੀ ਹੈ। ਤਾਂ ਇਹ ਤਸਵੀਰ ਜਿਹੜੀ ਹੈ ਬਾਲਕਨੀ ਦੀ ਦਿਖਾ ਰਹੇ ਹਾਂ ਕਿ ਇਸ ਰੂਮ ਦੇ ਨਾਲ ਜਿਹੜੀ ਬਾਲਕਨੀ ਅਟੈਚ ਹੈ, ਤਾਂ ਉਸ ਥਾਂ ਦੀ ਤਸਵੀਰ ਹੈ ਕਿ ਜਿੱਥੇ ਤੁਸੀਂ ਬੈਠ ਕੇ ਆਪਣਾ ਜਿਹੜਾ ਸਾਰਾ ਇੰਜੋਏ ਹੈ ਤੁਸੀਂ ਕਰ ਸਕਦੇ ਹੋ। ਤਾਂ ਇਹ ਬਾਲਕਨੀ ਵੀ ਹੈ ਨਾ ਕਾਫੀ।
ਹਾਂ, ਇਹ ਬਾਲਕਨੀ ਤੁਹਾਨੂੰ ਪ੍ਰੋਪਰਲੀ ਦਰਸਾਉਂਦੀ ਹੈ ਕਿ ਤੁਸੀਂ ਬਾਹਰ ਬੈਠ ਕੇ ਕੁਦਰਤ ਦਾ ਨਜ਼ਾਰਾ ਲੈ ਸਕੋ। ਤੁਹਾਨੂੰ ਅਲੱਗ-ਅਲੱਗ ਚਿੱਤਰ ਦਿਖਾਏ ਗਏ ਨੇ, ਜਿਵੇਂ ਕਿ ਸਾਹਮਣੇ ਮਿਊਜ਼ੀਅਮ ਹੈਗਾ ਤੇ ਜੇ ਤੁਸੀਂ ਦੇਖੋਗੇ ਤੁਹਾਨੂੰ ਵਿਊ ਦਿਖੇਗਾ ਪ੍ਰੋਪਰ ਉਸ ਚੀਜ਼ ਦਾ, ਪੁਰਾਤਨ ਟਾਈਮ ਦਾ।
ਹੁਣ ਤੱਕ ਕਿੰਨੀਆਂ ਕੁ ਬੁਕਿੰਗ ਹੋ ਗਈਆਂ ਇੱਥੇ ਫਿਰ?
ਆਲਰੇਡੀ
ਜਦੋਂ ਓਪਨਿੰਗ ਹੋਈ ਹੈ ਨਾ, ਨਾਲ ਦੇ ਨਾਲ ਲੋਕਾਂ ਦੇ ਵਿੱਚ ਕਾਫੀ ਚਰਚਾ ਇਸ ਦੀ ਆਈ ਰਣਬਾਸ ਦੀ।
ਸਰ ਹੁਣ ਹਾਲੇ ਤੱਕ ਤਾਂ ਸਾਡੇ ਕੋਲ ਬੁਕਿੰਗ ਦੀ ਕੁਏਰੀਆਂ ਚੱਲ ਰਹੀਆਂ ਨੇ ਜੀ। ਕੁਏਰੀਆਂ ਹੁਣ ਕਨਵਰਟ ਹੋਣਗੀਆਂ, ਇਨੌਗਰੇਸ਼ਨ ਖਤਮ ਹੋਇਆ ਜੀ ਸੀਐਮ ਸਾਹਿਬ ਵੱਲੋਂ, ਉਸ ਤੋਂ ਬਾਅਦ ਕਨਫਰਮ ਹੋਣੀਆਂ ਸਟਾਰਟ ਹੋਣਗੀਆਂ, ਕਿਉਂਕਿ ਆਪਣੇ ਵੱਲੋਂ ਅਸੀਂ ਉਹਨਾਂ ਨੂੰ ਪ੍ਰੈਜੈਂਟੇਸ਼ਨ ਦੀ ਹੋਈ ਹੈ ਕਿ ਇਹ ਕਿਲ੍ਹਾ ਬਣ ਚੁੱਕਿਆ ਹੈ ਜੀ।
ਅਕਸਰ ਲੋਕ ਆਪਣੀਆਂ ਨਾ ਵੈਡਿੰਗ ਸ਼ੂਟ ਕਰਨ ਦੇ ਲਈ, ਚਾਹੇ ਉਹ ਡੈਸਟੀਨੇਸ਼ਨ ਵੈਡਿੰਗ ਹੋਣ, ਹਨਾ, ਉਹ ਤੇ ਰਾਜਸਥਾਨ ਵਗੈਰਾ ਇੱਥੇ ਕਿਲ੍ਹਿਆਂ ਦੇ ਵਿੱਚ ਜਾਇਆ ਕਰਦੇ ਸੀਗੇ, ਹਨਾ, ਚਾਹੇ ਉਹ ਜਿੱਥੇ ਵੀ ਹੋਣ ਪੰਜਾਬ ਤੋਂ ਬਾਹਰ। ਤਾਂ ਹੁਣ ਤਾਂ ਪਟਿਆਲਾ ਦੇ ਵਿੱਚ ਇਹ ਸਾਰਾ ਡੈਸਟੀਨੇਸ਼ਨ ਵੈਡਿੰਗ ਦੇ ਲਈ ਬਣ ਚੁੱਕਿਆ।
ਹਾਂਜੀ, ਇਹ ਡੈਸਟੀਨੇਸ਼ਨ ਵੈਡਿੰਗ ਲਈ ਇੱਕ ਪੁਆਇੰਟ ਵੀ ਬਣ ਚੁੱਕਿਆ ਹੈ ਜੀ।
ਇਹ ਇਸ ਤਰ੍ਹਾਂ ਜਿਵੇਂ ਕੋਈ ਆਂਦਾ ਹੈ, ਗੈਸਟ ਆਂਦਾ, ਉਸ ਦਾ ਸਵਾਗਤ ਹੁੰਦਾ ਫਿਰ ਇਹ ਬੈਂਡ ਵੱਜ ਕੇ ਫਿਰ?
ਸਰ ਅਲੱਗ-ਅਲੱਗ ਤਰੀਕਿਆਂ ਨਾਲ ਅਸੀਂ ਸਵਾਗਤ ਕਰਦੇ ਹਾਂ। ਕਦੀ ਅਸੀਂ ਢੋਲ ਨਾਲ ਕਰਦੇ ਹਾਂ ਜੀ, ਜਿਵੇਂ ਪੁਰਾਣੇ ਟਾਈਮ 'ਚ ਭੰਗੜਾ ਹੁੰਦਾ ਸੀ, ਢੋਲ ਹੁੰਦਾ ਸੀ, ਹੁਣ ਅਸੀਂ ਬੈਕ ਪਾਈਪਰ ਨਾਲ ਕਰਦੇ ਹਾਂ। ਇਹ ਹਰ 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 ਅਲੱਗ ਵਾਰੀ ਥੀਮ ਚੇਂਜ ਹੁੰਦੀ ਰਹਿੰਦੀ ਹੈ।
ਤੇ ਬਿਲਕੁਲ ਹੋਰ ਕੀ ਕੁਝ ਹੈ ਉਹ ਵੀ ਆਪਾਂ ਦਿਖਾਵਾਂਗੇ। ਇਹ ਸਭ ਤੋਂ ਫੇਮਸ ਰੂਮ ਸਾਰਾ ਤੋਂ ਇਹੀ ਹੈ ਉਰੇ ਦਾ।
ਸਭ ਤੋਂ ਵਧੀਆ, ਜਿਹੜਾ ਵਧੀਆ ਕਹਿ ਸਕਦੇ ਹਾਂ ਆਪਾਂ, ਮਤਲਬ ਇਨ ਟਰਮਸ ਆਫ ਜਿਵੇਂ ਇਹਦਾ ਨਾਮ ਦਿੱਤਾ ਗਿਆ ਪ੍ਰੋਪਰ, ਉਹ ਚੀਜ਼ ਆਪਾਂ ਕਹਿ ਸਕਦੇ ਸਭ ਤੋਂ ਵਧੀਆ ਥੀਮ ਇਹੀ ਹੈ ਜੀ ਇੱਥੇ ਦੀ।
ਮਤਲਬ ਜਦੋਂ ਉਰੇ ਲੋਕ ਆਉਂਦੇ ਨੇ, ਜਦੋਂ ਉਰੇ ਬੁਕਿੰਗ ਹੁੰਦੀ ਹੈ, ਤਾਂ ਉਹਨਾਂ ਨੂੰ ਸਭ ਤੋਂ ਪਹਿਲਾਂ ਦੱਸਿਆ ਜਾਂਦਾ ਕਿ ਭਾਈ ਇਹ ਰੂਮ ਇੱਥੇ ਹੈਗਾ, ਕਾਫੀ ਫੇਮਸ ਹੈ, ਕੋਈ ਇੱਕ ਵਾਰ ਆ ਕੇ?
ਸਰ ਅਸੀਂ ਉਹਨਾਂ ਨੂੰ ਬੇਸਿਕਲੀ ਦਿਖਾਉਂਦੇ ਹੀ ਹਾਂ ਕਿ ਹਰ ਚਾਰ ਤਰ੍ਹਾਂ ਦੇ ਥੀਮਸ ਦੇ ਨਾਲ ਸਾਰੀਆਂ ਰੂਮ ਦਿਖਾਉਂਦੇ ਹਾਂ ਕਿ ਜਿਵੇਂ ਸਫਾਇਰ ਹੈਗੀ ਹੈ ਸਾਡੀ, ਪਰਲ ਹੈਗੀ ਹੈ ਜੀ, ਵਾਲਪੇਪਰ ਹੈਗੀ ਹੈ, ਇਹ ਸਾਰੀਆਂ ਥੀਮਸ ਅਸੀਂ ਉਹਨਾਂ ਨੂੰ ਦਿਖਾਉਂਦੇ ਹਾਂ। ਉਸ ਤੋਂ ਬਾਅਦ ਉਹ ਸਿਲੈਕਸ਼ਨ ਹੁੰਦੀ ਹੈ।
ਇਸ ਗੈਦਰਿੰਗ ਨੂੰ ਲੈ ਕੇ ਕਰੀਏ ਕਿ ਆਪਾਂ ਜਿਸ ਤਰ੍ਹਾਂ ਬੁਕਿੰਗ ਵਗੈਰਾ ਹੁੰਦੀਆਂ ਨੇ, ਜਿਵੇਂ ਪਾਰਟੀਸ ਵਗੈਰਾ ਹਨਾ, ਉਹ ਕਿੰਨੀ ਕੁ ਗੈਦਰਿੰਗ ਉਰੇ ਹੋ ਸਕਦੀ ਹੈ ਜਿਸ ਤਰ੍ਹਾਂ ਬਾਕੀ ਹਾਲ ਵਗੈਰਾ?
ਅੰਦਰ ਸਰ ਜਿਹੜੀ ਸਾਡੀ ਕਪੈਸਿਟੀ ਹੈਗੀ ਹੋ ਗਈ 250 250 ਬੰਦਿਆਂ ਦੀ ਗੈਦਰਿੰਗ ਦਾ ਅੰਦਰ ਅਸੀਂ ਫੰਕਸ਼ਨ ਕਰ, ਜਿਹਦਾ ਅਸੀਂ ਪ੍ਰੋਪਰ ਬੈਂਕੁਏਟ ਜਿਹੜਾ ਇਹਨੂੰ ਕਹਿ ਸਕਦੇ ਹਾਂ, ਉਹ ਬਣਿਆ ਦਰਬਾਰ, ਜਿਹਦਾ ਨਾਮ ਹੈਗਾ ਦਰਬਾਰ ਹਾਲ ਜੀ।
ਅਕਸਰ ਲੋਕ ਤਸਵੀਰਾਂ ਦੇ ਵਿੱਚ ਦੇਖਦੇ ਸੀ ਕਿ ਅਜਿਹੇ ਰੂਮਸ ਹੁੰਦੇ ਨੇ, ਸ਼ਾਹੀ ਰੂਮਸ ਹਨਾ, ਜਿਸ ਦੇ ਉੱਪਰ ਪਰੀਆਂ ਵਗੈਰਾ, ਚਾਹੇ ਉਹ ਪੇਂਟਿੰਗ ਬਣ ਕੇ ਆਉਂਦੀਆਂ ਸੀਗੀਆਂ। ਅੱਜ ਲੋਕ ਅਸਲੀਅਤ ਦੇ ਵਿੱਚ ਇਹ ਰੂਮਸ ਇੱਥੇ ਪਟਿਆਲਾ ਦੇ ਵਿੱਚ ਦੇਖ ਸਕਦੇ ਨੇ ਤਸਵੀਰਾਂ ਦੇ ਵਿੱਚ।
ਹਾਂਜੀ ਸਰ, ਉਹ ਦੇਖ ਸਕਦੇ ਨੇ ਜੀ।
ਤੇ ਇਸ ਦੇ ਲਈ ਕੋਈ ਖਾਸ ਵੀ ਰੱਖਿਆ ਗਿਆ ਕਿ ਜਿਸ ਤਰ੍ਹਾਂ ਫੋਟੋ ਸ਼ੂਟ ਹੁੰਦੇ ਨੇ ਹਨਾ, ਉਹ ਜਿਵੇਂ ਵਲੋਗਰ ਵਗੈਰਾ ਸ਼ੂਟ ਕਰਦੇ ਨੇ ਆਪਣੇ ਹਨਾ, ਉਹ ਦਿਖਾਉਂਦੇ ਨੇ ਸਾਰਾ ਕੁਝ, ਉਹਨਾਂ ਦੇ ਲਈ ਵੀ ਰੱਖਿਆ ਗਿਆ ਕੁਝ ਖਾਸ ਕਿ ਭਈ ਇੱਥੇ ਆ ਕੇ ਸ਼ੂਟ ਕਰ ਸਕਦੇ ਨੇ?
ਹਲੇ ਸਰ ਉਹ ਹਲੇ ਡਿਸਾਈਡ ਕਰ ਰਹੇ ਆ ਜੀ ਮੈਨੇਜਮੈਂਟ, ਜਿਵੇਂ ਕਿਵੇਂ ਉਹ ਪਲਾਨ ਕਰ ਰਹੇ ਨੇ, ਜਿਵੇਂ ਸਾਡੇ ਕੋਲ ਆਂਦਾ ਅਸੀਂ ਉਹਨੂੰ ਅੱਗੇ ਸ਼ੇਅਰ ਕਰਾਂਗੇ ਜੀ।
ਤੇ ਬਿਲਕੁਲ ਤੁਸੀਂ ਇਹ ਰਣਬਾਸ ਦੀ ਤਸਵੀਰ ਦੇਖ ਰਹੇ ਹੋ ਕਿ ਇਹ ਸ਼ਾਹੀ ਰੂਮ ਹੈ, ਜਿਹੜਾ ਸਭ ਤੋਂ ਅਹਿਮ ਰੂਮ ਹੈ, ਜਿਸ ਦੀ ਤਸਵੀਰ ਜਿਹੜੀ ਹੈ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਅੰਦਰ ਜਿਹੜੀਆਂ ਪੇਂਟਿੰਗਸ ਬਣੀਆਂ ਹੋਈਆਂ ਨੇ, ਜਦੋਂ ਮਹਾਰਾਜਾ ਆਪਣੇ ਸਮੇਂ ਦੇ ਵਿੱਚ ਸ਼ਿਕਾਰ ਕਰਦੇ ਹੁੰਦੇ ਸੀਗੇ ਤਾਂ ਉਹ ਤਸਵੀਰਾਂ ਜਿਹੜੀਆਂ ਅੱਜ ਇਹਨਾਂ ਦੀਵਾਰਾਂ ਦੇ ਉੱਪਰ ਦਿਖਾਈ ਦੇ ਰਹੀਆਂ ਨੇ। ਕਾਫੀ ਫੇਮਸ ਜਿਹੜਾ ਇਹ ਰੂਮ ਹੈ, ਜਿਸ ਦੀ ਤਸਵੀਰ ਜਿਹੜੀ ਹੈ ਇੱਕ ਇੱਕ ਤੁਹਾਨੂੰ ਦਿਖਾ ਰਹੇ ਹਾਂ ਕਿ ਕਾਫੀ ਸ਼ਾਹੀ ਰੂਮ ਜਿਹੜੀ ਹੈ, ਇਹ ਤਸਵੀਰ ਜਿਹੜੀ ਤੁਸੀਂ ਦੇਖ ਪਾ ਰਹੇ ਹੋ ਕਿ ਇਸ ਰੂਮ ਦੇ ਵਿੱਚ ਹਰ ਇੱਕ ਫੈਸਿਲਿਟੀ ਜਿਹੜੀ ਹੈ ਮੌਜੂਦ ਹੈ। ਤਾਂ ਰਣਬਾਸ ਕਾਫੀ ਅਹਿਮ ਰਹਿਣ ਵਾਲਾ ਪਟਿਆਲਾ ਸ਼ਹਿਰ ਦੇ ਲਈ। ਤਾਂ ਟੂਰਿਜ਼ਮ ਜਿਹੜੇ ਨੇ ਉਹਨਾਂ ਨੂੰ ਕਾਫੀ ਜਿਹੜਾ ਇੱਥੇ ਵਾਧਾ ਮਿਲੇਗਾ, ਟੂਰਿਜ਼ਮ ਦਾ ਜਿਹੜਾ ਕਾਫੀ ਜਿਹੜਾ ਇੱਥੇ ਕਹਿ ਸਕਦੇ ਹਾਂ ਕਿ ਉਹ ਉਹਦੇ ਨਾਲ ਬੜੋਤਰੀ ਵੀ ਹੋਵੇਗੀ। ਤਾਂ ਇਹ ਤਸਵੀਰ ਜਿਹੜੀ ਹੈ ਰਣਬਾਸ ਦੀ ਤੁਸੀਂ ਦੇਖੋਗੇ ਕਿ ਕਾਫੀ ਕੁਝ ਅਹਿਮ ਹੈ ਇੱਥੇ ਰਣਬਾਸ ਦੇ ਵਿੱਚ। ਤਾਂ ਤੁਸੀਂ ਵੀ ਇੱਕ ਵਾਰੀ ਇੱਥੇ ਜ਼ਰੂਰ ਆਓ, ਇੱਥੇ ਆ ਕੇ ਤੁਸੀਂ ਜਦੋਂ ਇਸ ਨੂੰ ਦੇਖੋਗੇ ਤਾਂ ਕਾਫੀ ਤੁਹਾਡਾ ਵੀ ਦਿਲ ਖੁਸ਼ ਹੋਵੇਗਾ, ਕਿਉਂਕਿ ਜਿਹੜਾ ਇਤਿਹਾਸ ਹੈ ਪਟਿਆਲਾ ਇਤਿਹਾਸ, ਉਹ ਕਾਫੀ ਹਿਸਟਰੀ ਦੇ ਵਿੱਚ ਕਾਫੀ ਫੇਮਸ ਹੈ। ਤੇ ਹੋਰ ਵੀ ਰੋਹਿਤ ਜੀ ਉਰੇ ਕੁਝ ਖਾਸ ਦੇਖਣ ਨੂੰ?
ਸਰ ਜਿਵੇਂ ਇੱਥੇ ਰੂਮਸ ਹੈਗੇ ਨੇ ਜੀ, ਜੇ ਤੁਸੀਂ ਉਹ ਵਾਲਾ ਪੁਆਇੰਟ ਦੇਖਦੇ ਹੋ, ਉਹ ਸਾਡਾ ਇੱਕ ਹਾਈ ਟੀ ਦਾ ਕਨਸੈਪਟ ਪੁਆਇੰਟ ਹੈ।
ਸਾਹਮਣੇ ਆਣਾ।
ਉਹਦੇ ਵਿੱਚ ਅਸੀਂ ਸ਼ਾਮ ਨੂੰ ਹਾਈ ਟੀ ਲਾਉਂਦੇ ਹਾਂ ਗੈਸਟ ਲਈ, ਜਿਹਦੇ ਵਿੱਚ ਤੁਹਾਨੂੰ ਲੋਕਲ ਸੇਵਰੀਜ਼ ਵਗੈਰਾ ਮਿਲਦੀਆਂ ਨੇ, ਕੁੱਲੜ ਵਾਲੀ ਚਾਹ ਹੁੰਦੀ ਹੈ, ਉਹ ਪ੍ਰੋਪਰ ਤੁਹਾਨੂੰ ਉੱਥੇ ਸਰਵ ਕੀਤੀ ਜਾਂਦੀ ਹੈ ਜੀ, ਜਿੱਥੇ ਤੁਸੀਂ ਉੱਪਰ ਵਿਊ ਦੇਖ ਸਕਦੇ ਚੜ੍ਹਨ ਦਾ ਤੇ ਉਤਰਨ ਦਾ, ਸੂਰਜ ਚੜ੍ਹਨ ਦਾ ਤੇ ਉਤਰਨ ਦਾ ਵਿਊ।
ਤੇ ਬਿਲਕੁਲ ਇਹ ਕਾਫੀ ਕੁਝ ਅਹਿਮ ਹੈ ਇਸ ਰਣਬਾਸ ਦੇ ਵਿੱਚ। ਤਾਂ ਅੱਗੇ ਵੱਲ ਨੂੰ ਚੱਲਦੇ ਹਾਂ, ਤਾਂ ਅੱਗੇ ਵੱਲ ਦੀ ਜਿਹੜੀ ਤਸਵੀਰ ਹੈ ਉਹ ਵੀ ਤੁਹਾਨੂੰ ਦਿਖਾਉਂਦੇ ਹਾਂ ਕਿ ਕੀ ਕੁਝ ਖਾਸ ਹੈ। ਤਾਂ ਇਹ ਤਸਵੀਰ ਤੁਸੀਂ ਦੇਖੋਗੇ ਕਿ ਇੱਕ ਚੀਜ਼ ਜਿਹੜੀ ਹੈ ਉਸੇ ਤਰ੍ਹਾਂ ਮੇਨਟੇਨ ਕੀਤੀ ਗਈ ਹੈ, ਉਸੇ ਤਰ੍ਹਾਂ ਸਾਰਾ ਕੁਝ ਸਟਾਈਲ ਜਿਹੜਾ ਸਾਰਾ ਉਹੀ ਸੇਮ ਸਟਾਈਲ ਜਿਹੜਾ ਰੱਖਿਆ ਗਿਆ ਇੱਥੇ। ਇਹ ਰੋਹਿਤ ਜੀ, ਇਹ ਕਿਹੜੀ ਜਗ੍ਹਾ?
ਸਰ ਇਹ ਨੀਚੇ ਸਟੇਅਰਕੇਸ ਹੈ ਜਿਹੜੇ ਕਿ ਨੀਚੇ ਕਨੈਕਟਡ ਹੁੰਦੇ ਨੇ ਮੇਨ ਪੋਰਚ ਦੇ ਵਿੱਚ। ਇਹਦੇ ਵਿੱਚ ਵੀ ਅੰਦਰ ਜਿਵੇਂ ਕਿ ਮੈਜ਼ਮਾਈਨ, ਤੁਹਾਨੂੰ ਮੈਂ ਜਿਵੇਂ ਮੈਜ਼ਮਾਈਨ ਫਲੋਰ ਦੀ ਗੱਲ ਕਰ ਰਿਹਾ ਸੀ ਸਰ, ਉਹ ਇੱਥੋਂ ਹੀ ਕਨੈਕਟ ਹੁੰਦਾ ਹੈ ਜੀ ਮੈਜ਼ਮਾਈਨ ਫਲੋਰ।
ਤੇ ਬਿਲਕੁਲ ਤੁਸੀਂ ਦੇਖੋਗੇ ਕਿ ਇਹ ਜਿਹੜਾ ਸਾਰਾ ਕੁਝ ਜਿਹੜਾ ਉਸੇ ਤਰ੍ਹਾਂ ਸਾਰਾ ਰੈਡੀ ਕੀਤਾ ਗਿਆ ਹੈ। ਤਾਂ ਇਹ ਹਜੇ ਤਿਆਰ ਹੋ ਰਿਹਾ, ਲੇਕਿਨ ਤਿਆਰ ਹੋਣ ਤੋਂ ਪਹਿਲਾਂ ਤੁਸੀਂ ਇਸ ਦੀ ਤਸਵੀਰ ਜਿਹੜੀ ਹੈ ਉਹ ਦੇਖ ਪਾ ਰਹੇ ਹੋ ਕਿ ਕਾਫੀ ਖੂਬਸੂਰਤ ਤਸਵੀਰਾਂ ਜਿਹੜੀਆਂ ਨੇ ਇਸ ਦੀਆਂ ਨਜ਼ਰ ਆ ਰਹੀਆਂ ਰਣਬਾਸ ਦੀਆਂ। ਇਹ ਬੁਕਿੰਗ ਨੇ ਰੋਹਿਤ ਜੀ, ਉਹ ਬਾਹਰੋਂ ਆ ਰਹੀਆਂ ਨੇ ਜਾਂ ਪਟਿਆਲਾ ਲੋਕਲ ਤੋਂ ਹੀ ਹੈ?
ਕੁਝ ਪਟਿਆਲਾ ਵੱਲੋਂ ਆ ਰਹੀਆਂ ਨੇ, ਕੁਝ ਬਾਹਰੋਂ ਕੁਐਰੀਜ਼ ਆ ਰਹੀਆਂ ਨੇ ਸਾਡੇ ਕੋਲ ਸਰ। ਬਾਹਰੋਂ ਇਨ ਟਰਮਸ ਆਫ ਸਾਡੇ ਮੁਲਕਾਂ ਤੋਂ ਵੀ ਆ ਰਹੀਆਂ ਨੇ, ਕੁਝ ਚੰਡੀਗੜ੍ਹ ਹੋ ਗਿਆ, ਲੁਧਿਆਣਾ ਤੋਂ ਵੀ ਸਾਨੂੰ ਕੁਐਰੀਆਂ ਬਹੁਤ ਆ ਰਹੀਆਂ ਨੇ ਜੀ।
ਜਿਸ ਤਰ੍ਹਾਂ ਲੋਕ ਆਉਂਦੇ ਨੇ, ਇੱਕੋ ਦਮ ਹੀ ਕਹਿ ਦਿੰਦੇ ਨੇ ਕਿ ਭਾਈ ਸਾਨੂੰ ਅੱਜ ਦੀ ਤਰੀਕ ਚਾਹੀਦੀ ਹੈ ਨਾ, ਕਿ ਭਾਈ ਅਸੀਂ ਅੱਜ ਆਪਣਾ ਜਿਹੜਾ ਡੈਸਟੀਨੇਸ਼ਨ ਵੈਡਿੰਗ ਦਾ ਸ਼ੂਟ ਕਰਨਾ ਹੈ, ਤਾਂ ਉਹਨਾਂ ਨੂੰ ਫਿਰ ਜਿਵੇਂ ਪਹਿਲਾਂ ਹੀ ਬੁਕਿੰਗ ਹੁੰਦੀ ਹੈ, ਪਹਿਲਾਂ ਹੀ ਜਿਵੇਂ ਹੁੰਦੀ ਹੈ, ਤਾਂ ਉਹ ਫਿਰ ਕਿਹਾ ਜਾਂਦਾ ਕਿ ਭਾਈ ਤੁਸੀਂ ਤਰੀਕ ਚੇਂਜ ਕਰ ਲਓ?
ਨਹੀਂ ਸਰ, ਅਸੀਂ ਪਹਿਲੇ ਬੁਕਿੰਗ ਕੈਲੰਡਰ ਦੇ ਹਿਸਾਬ ਨਾਲ ਚੈੱਕ ਕਰਦੇ ਹਾਂ। ਜਿਵੇਂ ਸਾਡੇ ਕੋਲ ਹੁਣ ਕੁਐਰੀਆਂ ਚੱਲ ਰਹੀਆਂ, ਹੁਣ ਅਸੀਂ ਉਹਨੂੰ ਪੂਰੀ ਕਨਵਰਟ ਕਰਾਂਗੇ ਉਹਦੇ ਵਿੱਚ ਤੇ ਉਵੇਂ ਹੀ ਅਸੀਂ ਸਾਰਾ ਕੁਝ ਅੱਗੇ ਦੇਖਾਂਗੇ ਸਰ, ਉਵੇਂ ਹੀ ਅਸੀਂ ਉਹ ਗੈਸਟ ਨੂੰ ਰਿਸਪੌਂਸ ਦੇਵਾਂਗੇ ਜੀ।
ਤੇ ਬਿਲਕੁਲ ਅੱਗੇ ਦੀ ਤਸਵੀਰ ਜਿਹੜੀ ਹੈ ਉਹ ਵੀ ਦਿਖਾਵਾਂਗੇ ਕਿ ਕੀ ਕੁਝ ਇੱਥੇ ਖਾਸ ਹੈ, ਕਿਉਂਕਿ ਰਣਬਾਸ ਦੀ ਚਰਚਾ ਜਿਹੜੀ ਅੱਜ ਪੂਰੇ ਪੰਜਾਬ ਭਰ ਦੇ ਵਿੱਚ ਚੱਲ ਰਹੀ ਨੇ। ਪੰਜਾਬ ਦੇ ਮੁੱਖ ਮੰਤਰੀ ਅੱਜ ਭਗਵੰਤ ਮਾਨ ਪਟਿਆਲਾ ਪਹੁੰਚੇ ਸੀਗੇ, ਜਿਨ੍ਹਾਂ ਨੇ ਅੱਜ ਟੂਰਿਜ਼ਮ ਨੂੰ ਜਿਹੜਾ ਬੜਾਵਾ ਦੇਣ ਦੇ ਲਈ ਇਸ ਦੀ ਸ਼ੁਰੂਆਤ ਜਿਹੜੀ ਹੈ ਉਹ ਕੀਤੀ ਹੈ। ਤਾਂ ਇਹ ਤਸਵੀਰ ਜਿਹੜਾ ਇੱਕ ਤੁਸੀਂ ਦੇਖੋਗੇ ਕਿ ਸਾਰਾ ਡੈਸਟੀਨੇਸ਼ਨ ਜਿਹੜੀ ਵੈਡਿੰਗ ਦੇ ਲਈ ਵੀ ਇਹ ਕਾਫੀ ਖਾਸ ਰਹਿਣ ਵਾਲਾ ਹੈ। ਰਾਣੀਆਂ ਦਾ ਵਾਸ ਇਸ ਥਾਂ ਦੇ ਉੱਪਰ ਹੁੰਦਾ ਸੀਗਾ, ਤਾਂ ਉਸੇ ਤੋਂ ਰਣਬਾਸ ਦੀ ਜਿਹੜੀ ਸ਼ੁਰੂਆਤ ਹੈ ਉਹ ਹੋਈ ਹੈ। ਇਹ ਸਾਹਮਣੇ ਵੱਲ ਕੀ ਹੈ ਰੋਹਿਤ ਜੀ?
ਇਹ ਸਾਡਾ ਦਰਬਾਰ ਹਾਲ ਹੈ ਜੀ, ਬੈਂਕੁਏਟ ਹਾਲ, ਡੈਸਟੀਨੇਸ਼ਨ ਵੈਡਿੰਗ ਵਗੈਰਾ ਤੁਸੀਂ ਪਲਾਨ ਕਰ ਸਕਦੇ।
ਇੱਥੇ ਸਾਰੀਆਂ ਵੈਡਿੰਗਸ ਵਗੈਰਾ ਸ਼ੂਟ ਹੋਣਗੀਆਂ?
ਹਾਂਜੀ।
ਤੇ ਬਿਲਕੁਲ ਇਸ ਦੀ ਤਸਵੀਰ ਵੀ ਆਪਾਂ ਇੱਕ ਵਾਰੀ ਦਿਖਾ ਦਿੰਦੇ ਹਾਂ ਨਾ ਵੀ ਕੀ ਕੁਝ ਖਾਸ ਹੈ। ਤੇ ਤੁਸੀਂ ਇਹ ਤਸਵੀਰਾਂ ਤਾਂ ਤੁਸੀਂ ਦੇਖੋਗੇ ਕਿ ਇਸੀ ਥਾਂ ਦੇ ਉੱਪਰ ਜਿਹੜਾ ਮਨੋਰੰਜਨ ਵਗੈਰਾ ਹੁੰਦਾ ਸੀਗਾ, ਤਾਂ ਇਸੀ ਥਾਂ ਦੇ ਉੱਪਰ ਜਿਹੜੀਆਂ ਰਾਣੀਆਂ ਨੇ ਉਹ ਇਸੀ ਥਾਂ ਦੇ ਉੱਪਰ ਜਿਹੜਾ ਇਹ ਤੁਸੀਂ ਫਾਊਂਟਨ ਦੇਖ ਰਹੇ ਹੋ ਕਿ ਇਸੀ ਜਗ੍ਹਾ ਦੇ ਉੱਪਰ ਜਿਹੜਾ ਹੈ ਮਨੋਰੰਜਨ ਸੀਗੀਆਂ, ਤਾਂ ਉਸੀ ਥਾਂ ਦੀ ਜਿਹੜੀ ਤਸਵੀਰ ਹੈ ਉਹ ਤੁਹਾਨੂੰ ਦਿਖਾ ਰਹੇ ਹਾਂ ਕਿ ਰਣਬਾਸ ਦਾ ਕਾਫੀ ਫੇਮਸ ਜਿਹੜਾ ਇਹ ਪਲੇਸ ਹੈ, ਤਾਂ ਉਸੀ ਜਗ੍ਹਾ ਦੀ ਤਸਵੀਰ ਤੁਸੀਂ ਦੇਖ ਪਾ ਰਹੇ ਹੋ ਕਿ ਇੱਕ ਇੱਕ ਤਸਵੀਰ ਜਿਹੜੀ ਹੈ ਉਹ ਤੁਹਾਨੂੰ ਦਿਖਾ ਪਾ ਰਹੇ ਹਾਂ ਕਿ ਇਹ ਡੈਸਟੀਨੇਸ਼ਨ ਤੁਸੀਂ ਦੇਖੋਗੇ ਕਿ ਵੈਡਿੰਗ ਦੇ ਲਈ ਇਹ ਕਾਫੀ ਖਾਸ ਹੈ ਤਸਵੀਰ। ਇਸੀ ਥਾਂ ਦੇ ਉੱਪਰ ਹੈ ਨਾ ਡੈਸਟੀਨੇਸ਼ਨ ਵੈਡਿੰਗ ਜਿਵੇਂ ਹੋ ਗਈਆਂ, ਫੋਟੋ ਸ਼ੂਟ ਵਗੈਰਾ ਹੋ ਗਏ ਵਿਆਹ ਦੇ, ਉਹ ਚੱਲਿਆ ਕਰਨਗੇ।
ਹਾਂਜੀ ਸਰ।
ਤੇ ਇਸ ਦੇ ਵਿੱਚ ਕੀ ਕੁਝ ਖਾਸ ਰਹੇਗਾ?
ਸਰ, ਇਹਦੇ ਵਿੱਚ ਖਾਸ ਦੇ ਵਿੱਚ ਤੁਹਾਡਾ ਬੈਂਕੁਏਟ ਹਾਲ ਰਹੇਗਾ ਜੀ, ਜਿਹਦੇ ਵਿੱਚ ਤੁਹਾਡੀ ਸਿਟਿੰਗ ਵਗੈਰਾ ਜਾਂ ਤੁਹਾਡਾ ਬਫੇ ਵਗੈਰਾ ਡਿਸਪਲੇ ਹੋਏਗਾ, ਜਾਂ ਗੈਸਟ ਆਪਣਾ ਕੋਈ ਪਾਰਟੀ ਵਗੈਰਾ ਜਿਵੇਂ ਗੈਟ ਟੂਗੇਦਰ ਹੋ ਗਈ ਜਾਂ
ਇੱਥੇ ਗੈਦਰਿੰਗ ਫਿਰ ਕਿੰਨੀ ਕੁ ਰਹੇਗੀ?
ਸਰ, ਇਹਦੀ ਗੈਦਰਿੰਗ ਹੈਗੀ ਹੈ ਜੀ 125 ਤੋਂ ਲੈ ਕੇ 150 ਤੱਕ ਦੀ ਮੈਕਸਿਮਮ ਇੰਡੋਰ ਦੇ ਵਿੱਚ ਸਾਡੀ।
ਮਤਲਬ ਜੇ ਜ਼ਿਆਦਾ ਹੁੰਦੀ ਹੈ ਜਿਵੇਂ ਨਾ ਜ਼ਿਆਦਾ ਗੈਦਰਿੰਗ ਹੁੰਦੀ ਹੈ?
ਫਿਰ ਅਸੀਂ ਬਾਹਰ ਦਾ ਸੈਕਸ਼ਨ ਓਪਨ ਕਰ ਦਿੰਦੇ ਹਾਂ ਨਾਲ ਹੀ, ਜਿਹੜਾ ਕਿ ਕੋਰਟਯਾਰਡ ਵਨ ਹੈਗਾ, ਜਿਹਨੂੰ ਕਨੈਕਟੀਵਿਟੀ ਮਿਲ ਜਾਂਦੀ ਹੈ ਜੀ ਨਾਲ।
ਤੇ ਹੋਰ ਕੁਝ ਖਾਸ ਇੱਥੇ ਦੇਖਣ ਨੂੰ?
ਦੇਖਣ ਨੂੰ ਸਰ ਤੁਸੀਂ ਦੇਖ ਰਹੇ ਹੋ ਤਾਂ ਆਰਟ ਵਰਕ ਦੇਖੋਗੇ ਤੁਸੀਂ, ਹਰ ਇੱਕ ਚੀਜ਼ ਇਵੇਂ ਡਿਜ਼ਾਈਨ ਹੋਈ ਹੈ ਜਿਵੇਂ ਕਿ ਸਾਨੂੰ ਹਰ ਚੀਜ਼ ਨੂੰ, ਇੱਕ ਇੱਕ ਚੀਜ਼ ਨੂੰ ਡਿਜ਼ਾਈਨ ਪ੍ਰੋਪਰ ਥੀਮ ਦੇ ਨਾਲ ਕੀਤਾ ਗਿਆ, ਕਲਰ ਡਿਜ਼ਾਈਨਿੰਗ ਸਭ ਕੁਝ ਉਸ ਹਿਸਾਬ ਨਾਲ ਕੀਤੀ ਗਈ ਹੈ ਜੀ।
ਜਿਸ ਤਰ੍ਹਾਂ ਇਹ ਸਾਰਾ ਫ੍ਰੀ ਸਟਾਈਲ ਹੈ ਨਾ, ਪੁਰਾਣਾ ਸਟਾਈਲ ਜਿਹੜਾ ਨਜ਼ਰ ਆਉਂਦਾ ਹੈ।
ਇਹ ਇਵੇਂ ਹੀ ਪ੍ਰੋਪਰ ਸਾਨੂੰ ਮੇਨਟੇਨ ਮਿਲਿਆ ਸੀ, ਇਹਨੂੰ ਅਸੀਂ ਪ੍ਰੋਪਰ ਉਵੇਂ ਹੀ ਮੇਨਟੇਨ ਕਰ ਰਹੇ ਹਾਂ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਪੁਰਾਣੇ ਟਾਈਮ 'ਚ ਜਿਹੜੇ ਕਾਰੀਗਰ ਹੁੰਦੇ ਸੀ ਉਹ ਇਸ ਟਾਈਮ ਨਹੀਂ ਮਿਲਦੇ ਕਿਤੇ, ਉਵੇਂ ਹੀ ਉਹਨਾਂ ਦੀ ਜੋ ਕਾਰੀਗਰੀ ਛੋਟੀ ਛੋਟੀ ਚੀਜ਼ ਕੀਤੀ ਹੁੰਦੀ ਹੈ ਉਹ ਉਵੇਂ ਹੀ ਹੈ। ਇਸ ਲਈ ਫ੍ਰੀ ਹੋਲਡ ਹੀ ਰੱਖਿਆ ਹੋਇਆ ਹੈ ਤਾਂ ਕਿ ਇਹਨੂੰ ਮੇਨਟੇਨ ਪ੍ਰੋਪਰ ਉਸ ਹਿਸਾਬ ਨਾਲ ਕੀਤਾ ਨਹੀਂ, ਉਵੇਂ ਹੀ ਹੈ ਜਿਵੇਂ ਪਹਿਲੇ ਸਾਨੂੰ ਇਹ ਹੈਂਡਓਵਰ 'ਚ ਮਿਲਿਆ ਸੀ ਜੀ।
ਮਤਲਬ ਇਸ ਨੂੰ ਬਦਲਿਆ ਨਹੀਂ ਹੈਗਾ, ਉਸੇ ਤਰ੍ਹਾਂ ਤੇ ਬਿਲਕੁਲ ਇਹ ਤੁਸੀਂ ਇਹ ਰਣਬਾਸ ਦੀਆਂ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਪਾ ਰਹੇ ਹੋ ਸਕਰੀਨ ਦੇ ਉੱਪਰ, ਤਾਂ ਕਾਫੀ ਅਹਿਮ ਜਿਹੜਾ ਇਹ ਰਹਿਣ ਵਾਲਾ ਰਣਬਾਸ ਦਾ। ਰੋਹਿਤ ਜੀ ਨੇ ਜਿਸ ਤਰ੍ਹਾਂ ਸਾਰਾ ਟੂਰ ਕਢਾਇਆ ਅੰਦਰ ਦਾ ਕਿ ਕੀ ਕੁਝ ਅੰਦਰ ਖਾਸ ਰਹਿਣ ਵਾਲਾ, ਕਿਸ ਤਰ੍ਹਾਂ ਦੇ ਰੂਮਸ ਨੇ, ਸ਼ਾਹੀ ਰੂਮਸ ਤੋਂ ਲੈ ਕੇ ਅੰਦਰ ਦੇ ਸਾਰੇ ਜਿਹੜੇ ਪਲੇਸ ਨੇ ਉਹ ਦਿਖਾਏ ਨੇ ਇਸ ਕੈਮਰੇ ਦੀ ਨਜ਼ਰ ਦੇ ਨਾਲ ਤੁਹਾਨੂੰ ਕਿ ਕੀ ਕੁਝ ਖਾਸ ਰਹੇਗਾ, ਕਿਉਂਕਿ ਕਾਫੀ ਚਰਚਾਵਾਂ ਜਿਹੜੀਆਂ ਰਣਬਾਸ ਦੀਆਂ ਪੰਜਾਬ ਭਰ ਦੇ ਵਿੱਚ ਚੱਲ ਰਹੀਆਂ ਨੇ। ਤਾਂ ਲੋਕ ਅਕਸਰ ਜਿਹੜਾ ਆਪਣੇ ਵਿਆਹ ਸ਼ਾਦੀਆਂ ਦੇ ਸ਼ੂਟ ਦੇ ਲਈ, ਡੈਸਟੀਨੇਸ਼ਨ ਵੈਡਿੰਗ ਦੇ ਲਈ ਤਾਂ ਦੂਰ ਥਾਵਾਂ ਦੇ ਉੱਪਰ ਜਾਂਦੇ ਹੁੰਦੇ ਸੀਗੇ, ਚਾਹੇ ਉਹ ਦਿੱਲੀ ਦੀ ਗੱਲ ਕਰ ਲਈਏ, ਉੱਥੇ ਜਾਇਆ ਕਰਦੇ ਸੀਗੇ, ਲੇਕਿਨ ਹੁਣ ਪੰਜਾਬ ਦੇ ਲੋਕਾਂ ਦੇ ਲਈ ਪਟਿਆਲਾ ਦੇ ਵਿੱਚ ਹੀ ਇਹ ਓਪਨ ਹੋ ਚੁੱਕਿਆ, ਤਾਂ ਲੋਕ ਇੱਥੇ ਜਿਹੜਾ ਪਹੁੰਚਦੇ ਹੋਏ ਵੀ ਨਜ਼ਰ ਆ ਰਹੇ ਨੇ। ਕੈਮਰਾ ਪਰਸਨ ਰਵਿੰਦਰਪਾਲ ਸਿੰਘ ਬਿੱਟੂ ਦੇ ਨਾਲ ਕਵਲਜੀਤ ਕੰਬੋਜ, jagbani ਟੀਵੀ, ਪਟਿਆਲਾ।